ਇਹ ਤਾਂ ਮੈਂ ਲਿਖਾ ਲਿਖਣ ਲੱਗਾ ਸੀ, ਮੈਂ ਦੋ ਕੁ ਚਾਰ ਲਾਈਨਾਂ ਲਿਖੀਆਂ, ਕਿਉਂਕਿ ਅਸੀਂ ਪੇਂਡੂ ਬੰਦੇ ਆ, ਪੇਂਡੂ ਹੀ ਸੋਚ ਆ।
ਮਨ ਕਿੱਦਾਂ ਹੋਇਆ ਪਹਿਲਾਂ ਦੱਸੋ।
ਨਾ ਤਾਂ ਆਪਾਂ ਨੂੰ ਕੋਈ ਬਾਹਲਾ ਹੈਗਾ ਬ੍ਰਾਂਡਾ ਬਰੂੰਡਾ ਨਾ, ਹਨਾ, ਜਿੱਦਾਂ ਦੇ ਪਹਿਲਾਂ ਮਾਤਾ ਦਿੰਦੀ ਹੁੰਦੀ ਗੁੱਚੂ ਗੁੱਚੂ ਕਰਕੇ ਉਦਾਂ ਦੇ ਪਾਲੀ ਦੇ ਆ।
ਹੁਣ ਵੀ ਇਦਾਂ ਹੀ ਆ, ਪਤਾ ਲੱਗਾ।
ਉਹ ਯਾਰ ਦੇਖੋ ਨਾ, ਜਿੱਦਾਂ ਹੁਣ Kabutar ਆ, ਉਹ ਹੱਟਾ ਕੱਟਾ ਨਾਲ ਕਬੂਤਰੀ ਕਿੱਦਾਂ ਸਲਿਮ ਡਲਿਮ ਜੀ ਆ, ਦੇਖੋ
ਹਾਂ, ਕੀ ਆ,
ਸਲਿਮ ਡਲਿਮ।
ਅੱਧਾ ਲੀਟਰ ਪਾਣੀ ਰਹਿ ਗਿਆ, ਉਹ ਚੋਂ ਸਿਰਫ ਪੰਜ ਸੀਸੀ ਪਾਣੀ ਲੈਣਾ, ਕੋਸਾ ਪਾਣੀ ਕਰਨਾ, ਸਾਦਾ ਪਾਣੀ, ਸਾਦਾ ਪਾਣੀ ਕੋਸਾ ਕਰਨਾ। ਇਹਦੇ ਵਿੱਚੋਂ ਬਈ ਪੰਜ ਸੀਸੀ ਪਾਣੀ ਲੈਣਾ, ਇਹਨੂੰ ਠੰਡਾ ਕਰਕੇ ਛਾਣ ਕੇ ਬੱਚੇ ਆ, ਠੀਕ ਆ। ਇਹ ਨਹੀਂ ਕਿ ਛੋਟਾ ਵੱਡਾ ਰਹਿ ਗਿਆ ਜਾਂ ਇਦਾਂ ਦੇ ਹੋਊਗੇ, ਹਨਾ ਬਈ। ਆਹ Kabutar ਬਣੂਗਾ, ਤੁਹਾਨੂੰ ਅੱਜ ਤੋਂ ਦਸ ਪੰਦਰਾਂ ਦਿਨ ਬਾਅਦ ਵੀ ਦਿਖਾ ਦੂੰਗਾ, ਮਹੀਨਾ ਬਾਅਦ ਵੀ ਦਿਖਾ ਦੂੰਗਾ ਬਾਈ। ਆਹ Kabutar ਹੋਊਗਾ ਬਾਈ, ਠੀਕ ਆ, ਆਹ ਕਬੂਤਰੀ ਹੋਊਗੀ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਕਰਦੇ ਆ ਬਾਬੇ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਤੋਂ ਪਹਿਲਾਂ ਪਹਿਲਾਂ ਬਾਈ ਆਹ ਜਿਹੜਾ ਆਪਣਾ Kabutar ਵਾਲਾ ਵੱਡਾ ਵੱਡੇ Kabutar ਵਾਲਾ ਖੁੱਡਾ ਹਨਾ, ਉਹਨੂੰ ਸਾਫ਼ ਕਰੀਏ, ਠੀਕ ਆ। ਉਹਨੂੰ ਸਾਫ਼ ਕਰਕੇ ਤੇ ਉਦੋਂ ਬਾਅਦ ਉਹ ਜਿਹੜੇ Kabutar ਆਪਾਂ ਪਾ ਦਈਏ ਉੱਥੇ ਜਾਲ ਦੇ ਵਿੱਚ, ਠੀਕ ਆ। ਜਾਲ 'ਚ ਪਾਉਣ ਤੋਂ ਬਾਅਦ ਬਾਈ ਆਹ ਜਿਹੜਾ ਖੁੱਡਾ ਵੀ ਸਾਫ਼ ਕਰਕੇ ਜਿਹੜਾ ਆਪਣਾ ਇੱਧਰ ਡਿਜ਼ਾਈਨ ਦੇ ਥੱਲੇ ਆ, ਤੇ ਉਹਦੇ ਅੰਦਰ ਵੀ ਬਾਈ ਮਾਦੀਆਂ ਪਾਈਏ, ਠੀਕ ਆ। ਮਾਦੀਆਂ ਪਾਈਏ ਤੇ ਇੱਧਰੋਂ ਜਿਹੜੇ ਤਿੰਨ ਬੱਚੇ ਆ ਉਹ ਹੁਣ ਆਪਣੇ ਸਾਹਮਣੇ ਰਹਿੰਦੇ ਬੱਚੇ ਥੱਲੇ ਹਨਾ। ਹੱਥੀ ਵੀ ਪਾਲ ਲਾਂਗੇ, ਕੋਈ ਚੱਕਰ ਨਹੀਂ। ਫੀਡ ਵੀ ਹੈਗੀ ਆ, ਛੋਲੇ ਵੀ ਹੈਗੇ ਆ, ਛੋਲੇ ਦੇ ਕੇ ਪਾਲ ਲਾਂਗੇ ਹਨਾ। ਬਸ ਤਿੰਨ ਕੁ ਦਿਨਾਂ ਦੀ ਗੇਮ ਆ ਬਾਈ, ਦੋ ਤਿੰਨ ਦਿਨਾਂ ਦੀ, ਬਾਅਦ ਚੋਂ ਆਪ ਹੀ ਖਾਣ ਲੱਗ ਪੈਂਦੇ। ਵੱਡੇ ਆ ਬੱਚੇ, ਏਡੇ ਛੋਟੇ ਵੀ ਨਹੀਂ ਹੈਗੇ, ਹੋ ਗਏ ਹੋਊਗੇ ਮੇਰੇ ਹਿਸਾਬ ਨਾਲ ਵੀਹਾਂ ਪੱਚੀਆਂ ਪੱਚੀਆਂ ਛੱਬੀਆਂ ਛੱਬੀਆਂ ਦਿਨਾਂ ਦੇ ਹੈਗੇ ਬੱਚੇ, ਵੱਡੇ ਆ ਹਨਾ। ਦਾਣਾ ਉਹ ਨਹੀਂ ਖਾਣ ਲੱਗ ਪੈਣਾ, ਉਧਰ ਛੋਟੇ ਛੋਟੇ ਖਾਣ ਲੱਗ ਪੈਂਦੇ, ਮਾਰਦੇ ਵੀ ਆ ਮੂੰਹ ਬਾਹਰ ਆ ਕੇ। ਤੇ ਆਇਓ ਫੇਰ ਬਾਬਿਓ, ਸਭ ਤੋਂ ਪਹਿਲਾਂ ਕਰਨਾ ਕੀ ਆ, ਬੱਚੇ ਛੱਡਣੇ, ਠੀਕ ਆ। ਹਰਵਿੰਦਰ ਹਜੇ ਆਇਆ ਨਹੀਂ ਤੇ ਉਹ ਨਾਈਟ ਸ਼ਿਫਟ ਜਾਂਦਾ ਕੰਮ ਤੇ ਹਨਾ, ਤੇ ਆਉਣ ਵਾਲਾ ਹੀ ਆ ਬਸ, ਹੋਰ ਅੱਧੇ ਘੰਟੇ ਤੱਕ ਆ ਜਾਊਗਾ, ਫਿਰ ਦੋਨੇ ਜਾਣੇ ਬਣਾਵਾਂਗੇ। ਤੇ ਕਈ ਭਰਾਵਾਂ ਨੇ ਕੱਲ ਦਾ Vlog ਵੀ ਪਸੰਦ ਕੀਤਾ ਨਾ ਬਾਈ, ਵੀ ਦੋਨੋਂ ਜਾਣੇ ਬਣਾਇਆ ਕਰੋ। ਮੈਨੂੰ ਵੀ ਲੱਗਦਾ ਕਿ ਬਾਈ ਗੱਲਾਂ ਬਾਤਾਂ ਜ਼ਰੂਰੀ ਹਨਾ, ਦੋ ਬੰਦਿਆਂ 'ਚ ਗੱਲਾਂ ਬਾਤਾਂ ਜ਼ਿਆਦਾ ਸ਼ੇਅਰ ਹੋ ਜਾਂਦੀਆਂ ਹਨਾ, ਤੇ ਇੱਕ ਕੈਮਰਾ ਚੱਲਦਾ ਰਹਿੰਦਾ, ਖੜ ਕੇ ਨਹੀਂ ਬਣਾਉਂਦੇ ਆਪਾਂ, ਚੱਲਦਾ ਰਹਿੰਦਾ, ਠੀਕ ਆ। ਤੇ ਆ ਜਾਣਾ ਰਵਿੰਦਰ ਨੇ, ਫੇਰ ਬਣਾਵਾਂਗੇ। ਤੇ ਪਹਿਲਾਂ ਕਰੀਏ ਬਾਈ ਮੈਂ ਉਧਰ ਉੱਪਰਲਾ ਖੁੱਡਾ ਸਾਫ਼ ਕਰਾਂ ਪਹਿਲਾਂ, ਨਾਰ ਕੱਢ ਕੇ ਉੱਚ ਪਾਉਣਾ ਹਨਾ, ਤੇ ਫੇਰ ਕਰਦੇ ਆਂ ਬਾਕੀ ਦੀਆਂ ਗੱਲਾਂ ਬਾਤਾਂ। ਲਓ ਵੀ ਬਾਬਿਓ, ਵੱਡੇ Kabutar ਇਹ ਚ ਪਾਲੇ, ਠੀਕ ਆ, ਚੱਕ ਕੇ ਸਾਰੇ ਜਿੰਨੇ ਜਿਹੜੇ ਵੀ ਹੈਗੇ ਪੰਦਰਾਂ ਵੀਹ ਹਨਾ, ਵੀਹ ਪੱਚੀ ਹੋਣਗੇ। ਤੇ ਆਹ ਸਾਫ਼ ਕਰਕੇ ਹਟਿਆ ਬੋਰੇ ਬਾਈ ਦੋ ਭਰ ਗਏ, ਇਹ ਚੋਂ ਵੀ ਭਰਿਆ ਸੀ ਰਾਤ, ਥੱਲੇ ਵਾਲੇ ਚੋਂ ਵੀ ਭਰਿਆ, ਬਿਲ ਤਿੰਨ ਚਾਰ ਖੁੱਡਿਆਂ ਦਾ ਮਾਲ ਹੈਗਾ ਇਹ, ਬੋਰਾ ਇੱਕ ਭਰ ਗਿਆ। ਤੇ ਆਹ ਬਾਈ ਸਾਫ਼ ਸਫਾਈਆ ਕਰਤਾ, ਠੀਕ ਆ, ਕਿਉਂਕਿ Kabutar ਬਿਮਾਰ ਹੋਏ ਸੀ ਬਾਈ, ਆਪਾਂ ਵੱਡੇ ਖੁੱਡੇ ਤਾਂ ਛੇੜੇ ਹੀ ਨਹੀਂ ਸੀ, ਠੀਕ ਆ। ਉਹਦੇ ਕਰਕੇ ਕਿਉਂਕਿ ਜਿੰਨੇ ਖੁੱਡੇ ਸਾਫ਼ ਕਰਾਂਗੇ ਬਿਮਾਰੀ ਦੇ ਵਿੱਚ ਬਾਈ, ਉਨੇ Kabutar ਬਿਮਾਰ ਹੋਣਗੇ, ਠੀਕ ਆ। ਇਹ ਨਹੀਂ ਕਿ ਪਰ ਗਾਰਾ ਗਾਰ ਜੰਮੀ ਰਵੇ ਜਾਂ ਕੁਛ ਵੀ, ਸੁੱਕੀਆਂ ਬਿਠਾ ਹੋਣ ਫੇਰ ਕੋਈ ਗੱਲ ਨਹੀਂ। ਇਹ ਨਹੀਂ ਕਿ ਗੰਦ ਸਮੈਲ ਆਵੇ, ਉਹ ਵੀ ਮਾੜਾ ਬਾਈ, ਠੀਕ ਆ। ਸੋਰੀ ਬਾਈ, ਬਹੁਤ ਘੱਟਾ ਆ ਚੜਨ ਦਾ, ਘੱਟਾ ਸਾਫ਼ ਕੀਤਾ ਨਾ। ਤੇ ਹੁਣ ਇਹਦੇ ਵਿੱਚ ਬਾਈ ਰੰਗ ਕਰਨਾ ਪਹਿਲਾਂ, ਮੈਨੂੰ ਮਾੜਾ ਮਾੜਾ ਰੰਗ ਕਰੀਏ, ਬਹੁਤ ਗੰਦਾ ਜਿਹਾ ਹੋਇਆ, ਫਿੱਕਾ ਹੀ ਪੈ ਗਿਆ ਨਾ, ਸੀਮਟ ਹੀ ਦਿਖਣ ਲੱਗ ਪਿਆ ਥੱਲਿਓ। ਇਹ ਚ ਰੰਗ ਕਰੀਏ, ਉਦੋਂ ਬਾਅਦ ਇਹ ਥੱਲੇ ਫਿਰ ਮਿੱਟੀ ਪਾ ਦਾਂਗੇ, ਠੀਕ ਆ। ਬਿੱਠਾਂ ਦੇ ਨਿਸ਼ਾਨ ਨਿਸ਼ੂਣਾ ਉਹ ਮਿੱਟੀ ਪਾਤੀ, ਸਾਰਾ ਉਹ ਚੱਕ ਹੋ ਜਾਣਾ, ਠੀਕ ਆ। ਤੇ ਆ ਕਰੀਏ ਸਾਫ਼ ਬਾਈ, ਰੰਗ ਦਿੱਤਾ ਕਰ, ਛੱਤ ਰਹਿ ਗਈ, ਠੀਕ ਆ, ਫੇਰ ਕਰ ਦਾਂਗੇ ਕਿਸੇ ਦਿਨ, ਹੁਣ ਟਾਈਮ ਹੈ ਨਹੀਂ ਬਾਈ, ਲੇਟ ਹੋ ਜਾਣਾ ਆਪਾਂ। ਤੇ ਇਹ ਚ ਟਾਈਮ ਬਹੁਤ ਲੱਗ ਗਿਆ ਬਾਈ, ਹਨਾ, ਗੰਦਾ ਬਹੁਤ ਹੋ ਗਿਆ ਸੀਗਾ, ਰੰਗ ਚੰਬੜਦਾ ਹੀ ਨਹੀਂ ਸੀ ਬਾਈ। Kabutar ਦਾ ਜਿਹੜਾ ਚਿੱਟੀ ਚਿੱਟੀ ਖੁਸ਼ਕੀ ਲੱਥਦੀ ਹੁੰਦੀ ਨਾ, ਉਹ ਜੰਮੀ ਸੀਗੀ ਤੇ ਰੰਗ ਚੜਦਾ ਹੀ ਨਹੀਂ ਸੀ ਬਾਈ, ਬਹੁਤ ਟਾਈਮ ਲੱਗਾ। ਤੇ ਆਹ ਹਾਲਤ ਤੁਸੀਂ ਦੇਖ ਸਕਦੇ ਆ, ਠੀਕ ਹੈ। ਛਿੱਟੇ ਛੁੱਟੇ ਪੈਂਦੇ, ਹਵਾ ਬਹੁਤ ਚੱਲਦੀ ਹੈ, ਪਿੱਛੇ ਖੋਲ ਦਿੱਤਾ ਸੀ ਮੈਂ ਜਿਹੜਾ ਰੋਸ਼ਨਦਾਨ, ਤੇ ਐਨ ਸੁੱਕ ਗਿਆ ਬਾਈ।
ਤੇ ਜਦੋਂ ਸੁੱਕਦਾ ਪੂਰਾ ਹਨਾ, ਇਹ ਰੰਗ ਗਿੱਲਾ ਥੱਬੇ ਥੱਬੇ ਜੇ ਪੈਣ ਡੇ ਹਨਾ। ਆ ਇੱਧਰ ਮੈਂ ਹੋਣੀ ਕਰਕੇ ਹਟਿਆ, ਘਰ ਦੇ ਥੋੜ੍ਹੇ ਜਿਹੇ ਚੱਲ ਗਏ ਸੀ ਕੰਮ, ਸ਼ਹਿਰ ਗਏ ਸੀਗੇ, ਤੇ ਮੈਂ ਫੇਰ ਉੱਤੇ ਮੁੰਡੇ ਉਹੀ ਥੱਲੇ ਭਤੀਜੇ ਕੋਲ, ਤੇ ਉਹਦੇ ਕਰਕੇ ਕੰਮ ਡਿਲੇ ਜਿਹਾ ਹੋ ਗਿਆ। ਤੇ ਆਹ ਤਾਂ ਸਵੇਰ ਦਾ ਕੀਤਾ ਸੀ, ਆਹ ਚੀਜ਼ ਬਣੂਗੀ ਬਈ ਸੁੱਕ ਕੇ, ਠੀਕ ਹੈ। ਇੱਧਰੋਂ ਸੁੱਕ ਗਿਆ ਆ ਤੇ ਆਹ ਥੋੜਾ ਥੋੜਾ ਰਹਿ ਗਿਆ ਵੀ ਹੁਣੇ ਕੀਤਾ, ਮਤਲਬ ਇੱਥੇ ਧੁੱਪ ਪੈਂਦੀ ਤਾਂ ਕਰਕੇ ਸੁੱਕ ਗਿਆ। ਆਹ ਵੀ ਸੁੱਕ ਚਲਾ ਬਈ ਕਰਕੇ ਹੀ ਹਟਿਆ ਹਜੇ ਹਨਾ, ਸੁੱਕਦਾ ਤੇ ਫੇਰ ਹੋਣਾ ਤੁਹਾਨੂੰ। ਤੇ ਇਹਨਾਂ ਦੇ ਵੀ ਅੱਜ ਨਜ਼ਾਰੇ ਲੱਗੇ ਆ ਧੁੱਪ ਸੇਕਣ ਦੇ ਬਾਹਰ। ਤੇ ਆਹ ਆਪਣਾ Kabootar ਜਿਹੜੇ ਇੱਧਰ ਪਾਏ ਸੀ। ਤੇ ਹੁਣ ਕਰਦੇ ਆਂ ਬਾਈ ਵੀਡੀਓ ਸ਼ੁਰੂ। ਅੱਜ ਵੀਡੀਓ ਇੱਦਾਂ ਹੀ ਲੰਘ ਗਈ ਹਨਾ, ਤੇ ਸਵੇਰ ਦਾ ਬਸ ਉੱਦਾਂ ਹੀ ਮਾੜੀ ਮੋਟੀ ਬਣਾਈ ਆ ਵੀਡੀਓ। ਤੇ ਬੱਚੇ ਬੁੱਚੇ ਵੀ ਨਹੀਂ ਅੱਜ ਛੱਡੇ, ਤੇ ਇਹਨਾਂ ਦੇ ਡੰਡੇ ਡੁੰਡੇ ਵੀ ਕਰ ਦਾਂਗੇ। ਪ੍ਰਾਈਮਰ ਜਿਹੜਾ ਲਿਆ ਕੇ ਨਾ, ਪਹਿਲਾਂ ਪ੍ਰਾਈਮਰ ਮਾਰਾਂਗੇ, ਫਿਰ ਐਨੈਮਲ ਮਾਰ ਦਾਂਗੇ ਇਹਦੇ ਉੱਤੇ, ਜਿਹਦੇ ਨਾਲ ਫਿਰ ਲੱਥਦਾ ਨਹੀਂ ਜਲਦੀ। ਰਗੜ ਕੇ ਨਾ ਚੰਗੀ ਤਰ੍ਹਾਂ ਡੰਡੇ ਬਾਹਰ ਕੱਢ ਕੇ ਲਾਹ ਕੇ ਫੇਰ ਕਰਾਂਗੇ ਇੱਕ ਦੋ ਦਿਨ ਤੱਕ। ਬਸ ਸਫਾਈ ਹੋ ਗਈ ਬਾਈ। ਆਹ ਖੁੱਡਾ ਸਾਰਿਆਂ ਨੂੰ ਗੰਦਾ ਆਪਣਾ ਆਹ ਹੀ ਖੁੱਡਾ ਸੀਗਾ, ਇਹ 'ਚ ਰੰਗ ਬਹੁਤ ਜ਼ਿਆਦਾ ਗੰਦਾ ਹੋ ਗਿਆ ਜਦੋਂ ਮੀਂਹ ਮੂੰਹ ਪੈਂਦੇ ਸੀ ਨਾ, ਤੇ ਉਹ ਬਿੱਠਾਂ ਨਾਲ ਮਤਲਬ ਦਾਗ ਪੈ ਪੈ Kabutar ਬਿਮਾਰ ਹੋਈ ਸੀ ਉਦੋਂ, ਪਾਣੀ ਵਾਲੀਆਂ ਬਿੱਠਾਂ ਮਾਰਦੇ ਸੀ ਤਾਂ ਕਰਕੇ ਬਈ ਹੁਣ ਬਹੁਤ ਫਰਕ ਪੈ ਜਾਣਾ। ਦੇਖਿਓ ਹੁਣ ਤੁਸੀਂ, ਐਨ ਇੱਦਾਂ ਚਮਕ ਜਾਣੀ ਉਵੇਂ ਹੀ ਕੰਧਾਂ ਐਨ ਸਿਰੇ ਦਾ। ਵੀ ਬਾਬੇ ਜਿਹੜੇ ਬੱਚੇ ਬੁੱਚੇ ਛੋਟੇ ਛੋਟੇ ਸਾਰੇ ਹੀ ਹਨਾ, ਕਬੂਤਰੀਆਂ ਕਬੂਤਰੀਆਂ ਜਿੰਨੀਆਂ ਵੀ ਸੀ ਬਾਈ, ਧੁੱਪ ਲਵਾਉਣ ਨੂੰ ਕੱਢਤੀਆਂ ਬਾਹਰ, ਕੱਢੀਆਂ ਲੇਟ ਹੀ ਆ, ਚਲੋ ਧੁੱਪ ਹੈਗੀ ਆ ਵੈਸੇ, ਐਨ ਧੁੱਪ ਧੁੱਪ ਲੱਗ ਜੂਗੀ ਐਨ ਚੰਗੀ ਤਰ੍ਹਾਂ ਹਨਾ। ਤੇ ਇਹਨਾਂ ਦੇ ਜਿਹੜਾ ਬਾਈ ਖੁੱਡਾ ਖੱਡਾ ਆਪਾਂ ਸਾਫ਼ ਕੱਲ ਕੀਤਾ ਸੀ, ਠੀਕ ਆ। ਖੁੱਡੇ ਤਕਰੀਬਨ ਬਾਈ ਆਪਣੇ ਸਾਰੇ ਹੀ ਸਾਫ਼ ਹੋ ਗਏ, ਠੀਕ ਆ। ਮਿੱਟੀ ਮੁੱਟੀ ਕੱਲ ਚਲੋ ਪਰਪੁਰ ਝੜਦੇ ਆ, ਨਵੇਂ ਬੱਚੇ ਹੈਗੇ ਹਨਾ, ਪਰ ਚੱਕ ਦਿਆ ਕਰਾਂਗੇ ਦੂਜੇ ਤੀਜੇ ਦਿਨ ਜਾਂ ਚੌਥੇ ਦਿਨ ਹਨਾ, ਸਫਾਈ ਕਰ ਦਿਆ ਕਰਾਂਗੇ ਬਸ ਬਾਈ। ਆ ਵੀ ਖੁੱਡਾ ਆਪਣਾ ਕੱਲ ਮੈਂ ਸਾਫ਼ ਕਰਤਾ ਸੀ ਬਾਈ, ਕੱਲ ਇੰਸਟਾਗ੍ਰਾਮ ਤੇ ਵੀਡੀਓ ਤੇ ਤੁਸੀਂ ਦੇਖ ਹੀ ਲਿਆ ਹੋਣਾ ਹਨਾ। ਆ ਵੀ ਚੰਗੀ ਤਰ੍ਹਾਂ ਬਾਈ ਸਾਫ਼ ਕਰਕੇ ਇਹਨਾਂ ਨੂੰ ਕੈਲਸ਼ੀਅਮ ਹੋਰ ਪਾਤਾ ਸੀ, ਤੇ ਆਹ ਮੈਂ ਦਾਣੇ ਪਾ ਕੇ ਹਟਿਆ, ਫੀਡ ਜੀ ਰਹਿ ਗਈ ਥੱਲੇ ਥੱਲੇ ਤੇ ਦਾਣੇ ਖਾ ਲਏ ਇਹਨਾਂ ਨੇ ਹਨਾ। ਤੇ ਕਰੋ ਚੈੱਕ ਯਾਰ, ਇਹ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਕੱਲ ਮਿੱਟੀ ਇਹਦੇ ਵਿੱਚ ਵੀ ਮੈਂ ਪਾਤੀ ਸੀ, ਤੇ ਮਿੱਟੀ ਜੰਮ ਜਾਣੀ ਬਾਈ, ਇਹ ਉੜਦੀ ਉੜਦੀ ਹੈ ਨਹੀਂ ਇੰਨਾ, ਉਹਦੇ ਨਾਲੋਂ ਜ਼ਿਆਦਾ ਬਚਾਈ ਆ। ਤੇ ਖੁੱਡਾ ਰਹਿ ਗਿਆ ਬਾਈ ਇੱਕ ਸਾਫ਼ ਕਰਨ ਵਾਲਾ ਬਸ, ਠੀਕ ਆ। ਇਹ ਕੱਲ ਨੂੰ ਫਿਰ ਉਧਰੋਂ ਬੱਚੇ ਚੱਕ ਕੇ ਜਿਹੜੇ ਉਧਰਲੇ ਖੁੱਡੇ ਚੋਂ ਆ, ਇਹ ਕੱਲ ਨੂੰ ਸਾਫ਼ ਕਰਾਂਗੇ, ਬਸ ਇੱਕੋ ਹੀ ਰਹਿ ਗਿਆ, ਠੀਕ ਆ। ਤੇ ਉਹ ਵਾਲਾ ਤੇ ਫਿਰ ਆਪਾਂ ਕੱਲ ਕਰ ਹੀ ਦੇਣਾ ਨਾ, ਜਦੋਂ ਆਪਾਂ Kabootar ਕੱਢਣੇ ਆ ਸਾਫ਼ ਕਰਕੇ ਮਿੱਟੀ ਪਾ ਕੇ ਉਧਰ ਵੀ ਤੇ ਕਬੂਤਰੀਆਂ ਵਾਲਾ। ਇਹ ਥੱਲੇ ਵਾਲਾ ਕੰਮ ਇਹ ਥੋੜਾ ਹੀ ਆ, ਇੰਨੇ ਗੰਦੇ ਨਹੀਂ ਹੈਗੇ ਬਾਈ, ਟਾਵੇਂ ਟਾਵੇਂ ਜਿਹੇ ਹੀ ਆ। ਜ਼ਿਆਦਾ ਆਹ ਖੁੱਡੇ ਨੇ ਟਾਈਮ ਖਾਦਾ ਤੇ ਬਾਈ ਉੱਪਰਲੇ ਦੋ ਖੁੱਡਿਆਂ ਨੇ ਜ਼ਿਆਦਾ ਟਾਈਮ ਖਾਦਾ, ਜਿਹੜੇ ਉੱਪਰ ਆ ਖੁੱਡੇ 'ਚ, ਤੇ ਇਹਨਾਂ ਨੂੰ ਨਹੀਂ ਇੰਨਾ ਟਾਈਮ ਲੱਗਾ ਹੈਗਾ। ਲਓ ਜੀ ਬਾਬਿਓ, ਮੈਂ ਕਿਹਾ ਚਿੜੀਆਂ ਦਾ ਵੀ ਐਰਨ ਪੂਰਾ ਕਰੀਏ ਹਨਾ। ਪਾਲਕ ਤੋੜ ਕੇ ਲਿਆਏ ਥੱਲੇ ਗਾਰਡਨ 'ਚ ਆਪਾਂ ਬੀਜੀ ਆ ਨਾ, ਵੱਡੀ ਹੋਈ ਸੀ, ਤੇ ਮੈਂ ਕਿਹਾ ਇਹਨਾਂ ਵਿਚਾਰੀਆਂ ਨੂੰ ਤਾਂ ਪਾਈਏ ਹਨਾ, ਇਹ ਬਹੁਤ ਖੁਸ਼ ਹੋ ਕੇ ਖਾਂਦੀਆਂ, ਠੀਕ ਆ। ਮੈਨੂੰ ਖੁੱਡਾ ਖੋਲਣ ਦੀ ਵੀ ਨਹੀਂ ਲੋੜ ਪੈਂਦੀ ਬਾਈ, ਇੱਥੋਂ ਦੀ ਸਿੱਟਣੀਆਂ ਤੇ ਇਹਨਾਂ ਨੇ ਮਿੰਟੋ ਮਿੰਟੀ ਚੱਕ ਦੇਣਾ ਬਾਈ। ਆਇਓ ਵੀ ਆਇਓ ਸਾਰੇ ਹੀ, ਥੋੜੀ ਜਿਹੀ ਪਾ ਦਾਂਗੇ ਤੇ ਥੋੜੀ ਜਿਹੀ ਰੱਖ ਲਾਂਗੇ, ਠੀਕ ਆ, ਸਾਰੀ ਨਹੀਂ ਪਾਉਣੀ, ਇਹ ਫਿਰ ਖਰਾਬ ਕਰ ਦਿੰਦੀਆਂ ਬਾਅਦ ਚੋਂ, ਟੁੱਕ ਟੁੱਕ ਇਹਨਾਂ ਨੇ ਸਿੱਟੀ ਜਾਣੀ ਆ। ਉਹ ਆ ਗਈਆਂ ਖਾਣ, ਦੇਖੋ ਸਾਰੀ ਉਹ ਪਾ ਦਿੰਦੇ ਯਾਰ, ਕਿੰਨੀ ਕਿਆ ਕਦੇ।
ਪਾਤੀ ਇਹਨਾਂ ਨੂੰ, ਠੀਕ ਆ। ਇਹ ਵੀ ਵਿਚਾਰੇ ਨਜ਼ਾਰਾ ਲੈਣ, ਆਪਣਾ ਐਰਨ ਪੂਰਾ ਕਰਨ। ਲੋ ਵੀ ਬਾਬਿਓ, ਖੁੱਡਾ ਸੁੱਕ ਗਿਆ, ਠੀਕ ਆ, ਚੰਗੀ ਤਰ੍ਹਾਂ ਤੇ ਐਨ ਓਕੇ ਦੀ ਰਿਪੋਰਟ ਆ ਖੁੱਡਾ। ਬਾਅਦ ਚ ਤੁਹਾਨੂੰ ਮੈਂ ਦਿਖਾਉਣਾ। ਤੇ ਇਹ ਚ ਪਹਿਲਾਂ ਮਿੱਟੀ ਪਾ ਲਈਏ, ਮਿੱਟੀ ਪਾ ਕੇ ਤੇ ਫੇਰ ਕਬੂਤਰ ਛੱਡੀਏ। ਤੇ ਕੱਲੇ ਕੱਲੇ ਕਬੂਤਰ ਦਾ ਮੈਂ ਤੁਹਾਨੂੰ ਸ਼ੌਂਕ ਕਰਾਉਣਾ। ਤੇ ਬਾਈ ਇੱਕ ਹੋਰ ਕੰਮ ਹੋਇਆ, ਉਹ ਵੀ ਤੁਹਾਨੂੰ ਦੱਸਦਾ। ਕਬੂਤਰਾਂ ਨੇ ਮਾਰਿਆ ਇੱਕ ਵੱਡੇ ਕਬੂਤਰ ਨੂੰ ਯਾਰ, ਤੇ ਮੈਂ ਦੇਖਿਆ ਨਹੀਂ, ਮੈਂ ਹੁਣ ਦੇਖਿਆ ਹਨਾ। ਚਲੋ ਇਹਨੂੰ ਅੱਡ ਰੱਖ ਲਾਂਗੇ ਥੋੜੇ ਕੁ ਦਿਨ, ਤੇ ਮਾਦੀਆਂ 'ਚ ਥੱਲੇ ਪਾ ਦਿੰਦੇ, ਜਦੋਂ ਸੈੱਟ ਹੋ ਜਾਊਗਾ ਤੇ ਫੇਰ ਪਾਵਾਂਗੇ। ਤੇ ਉਹ ਵੀ ਦਿਖਾ ਦਿੰਦਾ ਮੈਂ ਕਿਹੜੀ ਜਿਹੜੀ ਸੱਟ ਲੱਗੀ ਉਹਦੇ। ਮਾੜਾ ਜਿਹਾ ਹਲਕਾ ਜਿਹਾ ਇੱਥੇ ਮਾਰੀਆਂ ਚੁੰਝਾਂ ਚੁੰਝਾਂ, ਪਹਿਲਾਂ ਪਹਿਲਾਂ ਕੱਢ ਲਈਏ, ਹੋਰ ਨਾ ਕੰਮ ਖਰਾਬ ਕਰ। ਤੇ ਆਇਓ ਬਾਬੇ, ਮਿੱਟੀ ਪਾਈਏ ਖੁੱਡੇ ਦੇ ਵਿੱਚ, ਠੀਕ ਆ। ਤੇ ਮਿੱਟੀ ਪਾ ਕੇ ਤੇ ਫੇਰ ਛੱਡਦੇ ਆ ਕਬੂਤਰ ਇਹਨਾਂ ਦੇ ਵਿੱਚ, ਠੀਕ ਆ। ਆ ਮਿੱਟੀ ਰਾਤੀ ਮੈਂ ਬਾਲਟੀਆਂ 'ਚ ਅੱਧੀ ਕੁ ਪਾ ਕੇ ਰੱਖ ਲਈ ਸੀ, ਤੇ ਇਸ ਤਰੀਕੇ ਨਾਲ ਬਾਈ ਤੋੜ ਕੇ ਤੇ ਚੰਗੀ ਤਰ੍ਹਾਂ ਪਾ ਦਿੰਦੇ ਆ ਬਾਈ। ਖਾਸ ਇਹਦਾ ਮਿੱਟੀ ਜੰਮਦੀ ਨਹੀਂ। ਆਹ ਦੇਖੋ ਰੋਡ ਬਣੇ ਪਏ ਬਾਈ, ਉੱਦਾਂ ਹੀ ਭੋਰ ਦੋ ਭਾਵੇਂ, ਐਨ ਉੱਦਾਂ ਹੀ ਭੁਰਦੀ ਆ। ਲਓ ਵੀ ਬਾਬੇ, ਕਬੂਤਰ ਛੱਡ ਦਈਏ ਵਿੱਚ, ਠੀਕ ਆ। ਚਲੋ ਵੀ ਭਗਤੋ, ਤੇ ਲਓ ਵੀ ਬਾਬੇ, ਕਬੂਤਰ ਛੱਡੀਏ ਵਿੱਚ ਹਨਾ, ਸਾਰੀ ਕੱਢ ਦਈਏ ਬਾਹਰ। ਚਲੋ ਵੀ ਚਲੋ ਸ਼ੇਰੋ, ਐ ਚੰਗੀ ਤਰ੍ਹਾਂ ਬਾਈ ਸਾਫ ਸੁਥਰਾ ਜਿਹਾ ਹੋ ਗਿਆ ਕੰਮ। ਤੇ ਕਬੂਤਰ ਵੀ ਬਾਈ ਚਮਕਣ ਲੱਗ ਪਏ ਹੁਣੇ। ਇਹਦਾ ਕਬੂਤਰ ਬਾਈ ਦੀਦੇ ਹੀ ਹੈ ਨਹੀਂ ਸੀ, ਜਿੰਨਾ ਗੰਦਾ ਹੋਇਆ ਸੀ। ਖੁੱਡੇ ਦਾ ਰੰਗ ਬਹੁਤ ਖਰਾਬ ਹੋਇਆ ਸੀ, ਕਾਲਾ ਜਿਹਾ ਪਿਆ ਹੋਇਆ ਸੀ ਹਨਾ। ਲੋ ਵੀ ਬਾਬਿਓ, ਕਰੋ ਚੈੱਕ ਕਬੂਤਰ ਆਪਣੇ। ਆ ਬਾਈ ਵੱਡੇ ਜੀ ਕਬੂਤਰ ਆ। ਮੈਂ ਇਕੱਲੇ ਇਕੱਲੇ ਸ਼ੌਂਕ ਕਰਾਉਣਾ, ਫਿਰ ਮੈਂ ਕਿਹਾ ਹੁਣ ਟਾਈਮ ਬਹੁਤ ਹੋਇਆ। ਆ ਮਿੱਟੀ ਇਸ ਤਰੀਕੇ ਨਾਲ ਵੀ ਮੋਟੀ ਮੋਟੀ ਪਾਤੀ ਥੱਲੇ, ਠੀਕ ਆ, ਤੇ ਐਨ ਸਾਫ ਸੁਥਰਾ ਹੋ ਗਿਆ। ਇਹਨਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਬਣੀ, ਕਿਉਂਕਿ ਆ ਖੁੱਡਾ ਮਿੱਟੀ ਤੇ ਚਲੋ ਆਪਾਂ ਬਦਲਦੇ ਹੀ ਰਹੀਦਾ ਸੀ ਹਨਾ, ਪਰ ਆਹ ਜਿਹੜਾ ਥੱਲੇ ਥੁੱਲੇ ਦਾ ਸਾਫ਼ ਕਰਦੇ, ਜਿਹੜਾ ਸਾਈਡਾਂ ਸੀ ਨਾ, ਰੰਗ ਬਹੁਤ ਖਰਾਬ ਹੋ ਗਿਆ ਸੀ ਇਹਦਾ। ਤੇ ਕਬੂਤਰਾਂ ਦਾ ਉਦਾਂ ਹੀ ਕਾਲੇ ਕਾਲੇ ਜਿਹੇ ਦੀਦੇ ਸੀ, ਕਬੂਤਰਾਂ ਦਾ ਪਤਾ ਹੀ ਕੁਛ ਨਹੀਂ ਲੱਗਦਾ। ਹੁਣ ਕਰੋ ਹਾਂ ਚੈੱਕ, ਕਬੂਤਰ ਕੱਲਾ ਕੱਲਾ ਦੀਦਾ ਕਿ ਨਹੀਂ? ਤੇ ਇੱਕੋ ਥੱਲੇ ਬੈਠਾ ਕਬੂਤਰ ਆਪਣਾ। ਤੇ ਜਿਹੜਾ ਇਹਨਾਂ ਨੇ ਕਰਤੂਤ ਕੀਤੀ ਸਾਰਿਆਂ ਨੇ ਰਲ ਕੇ, ਉਹ ਵੀ ਦੱਸਦਾ ਮੈਂ ਤੁਹਾਨੂੰ, ਠੀਕ ਆ। ਆਹ ਦੇਖੋ, ਆਹ ਕਬੂਤਰ ਦੇ ਮੂੰਹ ਵੀ ਲਿਬੜਿਆ ਰੰਗ ਖੂਨ ਦੇ ਨਾਲ। ਤਕਰੀਬਨ ਹੀ ਤਿੰਨ ਚਾਰ ਕਬੂਤਰਾਂ ਦਾ ਰੰਗ ਨਾ ਬਈ ਖੂਨ ਨਾਲ, ਮਤਲਬ ਰੰਗ ਜਿਹਾ ਖੂਨ ਦਾ ਲੱਗਾ ਨਾ, ਖੂਨ ਨਾਲ ਮੂੰਹ ਲਿਬੜਿਆ ਆ। ਆ ਦੋ ਤਾਂ ਆਹੀ ਪੱਠੇ ਬੈਠੇ ਆਪਣੇ, ਇਹ ਜ਼ਿਆਦਾ ਖੂਨੀ ਲੱਗਦੇ ਆ। ਤੇ ਇਹ ਵੀ ਤੁਹਾਨੂੰ ਮੈਂ ਦਿਖਾਉਣਾ, ਜਿਹੜਾ ਇਹਨਾਂ ਨੇ ਹਾਲ ਕੀਤਾ ਉਹ ਵੀ ਦੇਖਿਓ ਯਾਰ। ਮਾਰਿਆ ਉਹ ਸਿਰ ਤੇ। ਇਹ ਮੈਂ ਹਲਦੀ ਤੇ ਤੇਲ ਸਾੜ ਕੇ ਲਾ ਦੇਣਾ ਬਾਈ ਹੁਣੇ ਹੀ ਹਨਾ, ਤੇਲ 'ਚ ਹਲਦੀ ਸਾੜ ਕੇ ਤੇ ਉਹਨੇ ਬਾਈ ਐ ਸੈੱਟ ਕਰ ਦੇਣਾ। ਕੱਲ ਤੱਕ ਖਰੰਟ ਆ ਜਾਊਗਾ, ਦੋ ਚੌ ਦਿਨਾਂ 'ਚ ਪੰਜਾਂ ਸੈੱਟ ਹੋ ਜਾਣਾ। ਇਹਨਾਂ ਨੂੰ ਪਰਮਾਤਮਾ ਵੱਲੋਂ ਬਖਸ਼ੀ ਹੁੰਦੀ ਆ। ਬਾਕੀ ਮੇਰੀ ਗਲਤੀ ਆ, ਸਿਆਣਾ ਕਬੂਤਰ ਨਹੀਂ ਛੱਡਣਾ ਚਾਹੀਦਾ ਵਿੱਚ, ਇਹ ਸਿਆਣਾ ਕਬੂਤਰ, ਠੀਕ ਆ। ਪਹਿਲਾਂ ਤਾਂ ਇਕੱਠੇ ਹੀ ਰਹਿੰਦੇ ਸੀ, ਕਦੀ ਮਾਰਿਆ ਨਹੀਂ। ਅੱਜ ਇਕੱਠੇ ਕਰਕੇ ਜ਼ਿਆਦਾ ਸੀ ਨਾ ਕਬੂਤਰ, ਛੋਟੇ ਜਾਲ 'ਚ ਸੀ, ਉਹਦੇ ਕਰਕੇ ਮਾਰ ਮੂਰ ਦਿੱਤਾ ਕਰੇ ਹਨਾ। ਜਿਹੜਾ ਬਾਈ ਇਹ ਕਬੂਤਰ ਆ, ਇਹ ਆਪਣੀ ਝਾਲਰਾਂ ਵਾਲੀ ਹੈਗੀ ਸੀ ਨਾ ਇੱਕ ਝਾਲਰਾਂ ਵਾਲੀ, ਇਹ ਉਹਦਾ ਪਿਓ ਆ ਬਈ ਝਾਲਰਾਂ ਵਾਲੀ ਦਾ। ਲੋ ਵੀ ਕਹਿੰਦੇ ਫੇਰ ਆ ਗਿਆ ਹਰਵਿੰਦਰ।
ਇਹ ਚਮਲਾ ਵਾਲੀ ਗੱਲ ਤਾਂ ਨਹੀਂ, ਚਮਲਾ ਵਾਲੀ ਗੱਲ ਤਾਂ ਨਹੀਂ ਵਿੱਚ ਆਈ।
ਫੇਰ ਠੀਕ ਆ।
ਹੁਣ ਆ ਗਈ ਆ।
ਆਉਣੀ ਨਹੀਂ ਚਾਹੀਦੀ ਸੀ ਵੈਸੇ, ਆਉਣੀ ਨਹੀਂ ਚਾਹੀਦੀ।
ਹੈਂ, ਕਹਿੰਦਾ ਮੈਂ ਤਾਂ ਚਵਲਾ ਹੀ ਮਾਰਦਾ ਹਾਂ, ਬਾਕੀ ਭਰਾਵਾਂ ਨੂੰ ਵਧੀਆ ਲੱਗਦਾ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਚਵਲਾ ਨਹੀਂ ਹੁੰਦੀ ਆ, ਨਵਾਂ ਨਵਾਂ ਆ, ਕੋਈ ਨਹੀਂ, ਹੌਲੀ ਹੌਲੀ ਸਿੱਖ ਜਾਏਗਾ ਕਿ ਨਹੀਂ।
ਨਹੀਂ ਨਹੀਂ ਸਹੀ ਗੱਲ ਹੈ,
ਥੋੜ੍ਹੇ ਦਿਨ ਤਾਂ ਲੱਗਣੇ ਆ, ਅਸੀਂ ਕਿਹੜਾ ਇੱਦਾਂ ਢਿੱਡੋਂ ਸਿੱਖ ਕੇ ਆਏ, ਸਾਨੂੰ ਵੀ ਮਿਹਨਤ ਕਰਨੀ ਪਈ ਆ।
ਹਰੇਕ ਕੰਮ ਨੂੰ ਮਿਹਨਤ ਤਾਂ ਲੱਗਦੀ ਹੈ।
ਹਾਂ
ਆਪਾਂ ਮਿੱਟੀ ਲੈਣ ਜਾਣਾ ਸੀਗਾ ਤੇ ਹੁਣ ਕੱਲ ਨੂੰ ਜਾਵਾਂਗੇ।
ਮਿੱਟੀ ਹਜੇ ਉਹ ਹਜੇ ਤਾਂ ਉਹੀ ਨਹੀਂ ਮੁੱਕੀ ਯਾਰ। ਆਹ ਦੇ ਉਹ ਬਾਲਟੀ, ਇੱਕ ਬਾਲਟੀ ਹਜੇ ਆਪਣੀ ਅੱਧੀ ਨਾਲੋਂ ਜ਼ਿਆਦਾ ਭਰੀ ਪਈ ਆ।
ਨਹੀਂ, ਆਪਾਂ ਇੱਕ ਬੋਰਾ ਹੋਰ ਲੈ ਕੇ ਆਉਣਾ ਸੀ ਨਾ। ਹੂੰ
ਉਹ ਵੀ ਖੁੱਡੇ ਦੋਨੇ ਹੀ ਸਾਫ਼ ਹੋ ਗਏ, ਉਹਨਾਂ 'ਚ ਵੀ ਮਿੱਟੀ ਪਾਤੀ, ਆ ਵੀ ਤਿੰਨੇ ਹੀ ਖੁੱਡੇ ਸਾਫ਼ ਹੋ ਗਏ, ਇੱਕ ਰਹਿ ਗਿਆ ਮਾਦੀਆਂ ਵਾਲਾ। ਤੇ ਮੈਨੂੰ ਲੱਗਦਾ ਸਾਰੀ ਜਾਣਾ ਮਿੱਟੀ ਲਿਆਉਣੀ ਨਹੀਂ ਪੈਣੀ ਹੋਰ,
ਨਹੀਂ ਫੇਰ ਵੀ ਜੇ ਲੋੜ ਪਈ ਲਿਆ ਕੇ ਰੱਖ ਲਾਂਗੇ।
ਉੱਦਾਂ ਲਿਆ ਕੇ ਰੱਖ ਲਾਂਗੇ।
ਥੱਲੇ ਨਹੀਂ ਪਾਉਣੀ
ਥੱਲੇ ਹੀ ਪਾਉਣ ਡੇ ਆ, ਥੱਲੇ ਪਾ ਤਾਂ ਦਿੱਤੀ ਤੈਨੂੰ ਕਹਿੰਦਾ ਸਾਰਿਆਂ ਦੇ ਉਹਦੇ।
ਕੀ?
ਪਤਲੀ ਪਤਲੀ ਪਾਉਣੀ ਹੁੰਦੀ, ਇੰਨੀ ਥੋੜ੍ਹੀ ਪਾਉਣੀ ਆ।
ਅੱਛਾ, ਇੱਕ ਬੋਰੇ ਨਾਲ ਸਾਰਾ ਸਰ ਗਿਆ।
ਹੋਰ ਇੱਕ ਬੋਰਾ ਥੋੜ੍ਹਾ ਸੀ, ਪੰਜਾਹ ਸੱਠ ਕਿਲੋ ਮਿੱਟੀ ਸੀ, ਹਜੇ ਉਹ ਵੀ ਪਈ ਆ ਉਨੀ ਕੁ, ਇੱਕ 'ਚ ਤਾਂ ਉਹੀ ਪੈ ਜਾਣੀ ਉਨੀ ਕੁ।
ਹੂੰ ਉਧਰ ਵੀ ਉਹ ਉਹ ਵੀ ਹਜੇ ਪਈ ਹੋਈ ਹੈ ਨਾ ਥੋੜੀ ਜਿਹੀ। ਹੂੰ ਠੀਕ ਹੈ। ਅੱਜ ਮੈਂ ਆਇਆ ਨਹੀਂ, ਮੈਂ ਲੇਟ ਆਇਆ।
ਛੋਟ
ਤੇ ਉਹ ਕਪੜਾ ਕੁਪੜਾ ਮਾਰਿਆ ਕਿ ਨਹੀਂ?
ਤਾਈਓ ਵੀਡੀਓ ਵੀ ਉੱਥੇ ਹੀ ਖੜੀ ਆ ਕੰਪੈਨ ਨੂੰ।
ਕਪੜਾ ਕੁਪੜਾ ਮਾਰਿਆ ਕਿ ਨਹੀਂ?
ਇਹ ਤੇਰੀ ਡਿਊਟੀ ਆ, ਆ ਕੇ ਸਾਫ਼ ਕਰ।
ਪਾਣੀ ਪੂਣੀ ਮਾਰ ਕੇ ਉਹਨੂੰ ਕੱਪੜਾ ਕੁਪੜਾ ਮਾਰਨਾ। ਮੈਂ ਭਾਵੇਂ ਲੇਟ ਆਵਾਂ ਥੋੜਾ ਜਿਹਾ, ਕੋਈ ਗੱਲ ਨਹੀਂ।
ਤੇ ਲਓ ਬਾਬੇ ਦਾਣਾ ਦੂਣਾ ਹੁਣ ਧੋਈਏ, ਤੇ ਦਾਣਾ ਵੀ ਸਗੋਂ ਕੱਢ ਕੇ ਲਿਆਉਣਾ, ਮੈਨੂੰ ਚੇਤਾ ਆ ਗਿਆ ਹਨਾ। ਡਰੰਮ ਚੋਂ ਕੱਢਿਆ ਨਹੀਂ, ਦਾਣਾ ਖਤਮ ਹੋਇਆ।
ਤੇ ਏਦਾਂ ਕਰਨਾ, ਮੇਰੇ ਕੋਲ ਨਾ ਸਪੰਜ ਪਈ ਆ
ਕਣਕ ਰਵਿੰਦਰ ਕਣਕ ਕੱਢਣੀ ਸ਼ੁਰੂ ਕਰੀਏ,
ਚਲੋ
ਥੋੜੀ ਜਿਹੀ ਵਾਲੀ,
ਕਣਕ ਲਿਆਈਏ।
ਥੱਲੋਂ ਲਿਆਉਣੀ ਆ।
ਥੋੜੀ ਗੱਦੇ ਵਾਲੀ ਸਪੰਜ ਹੁੰਦੀ ਆ ਹਨਾ, ਉਹਦੇ ਨਾਲ ਹੀ
ਆਹੋ ਥੱਲੇ ਡਰੰਮ 'ਚ ਪਈ ਆ।
ਆ ਠੀਕ ਆ ਉੱਥੇ
ਕਰ ਦੇਣਾ, ਉਹੀ ਡੋਰ ਤੇ ਲਾ ਦੇਣਾ।
ਹਾਂ ਉਹਦੇ ਵਿੱਚ ਹੀ ਆਹ ਕੀ ਇਸ਼ਾਰਾ ਸੀ ਨਹੀਂ, ਅਗਲਿਆਂ ਨੂੰ ਵੀ ਤਾਂ ਲੱਗਣੀ ਚਾਹੀਦੀ ਹੈ।
ਤੇ ਤੁਹਾਨੂੰ ਸਮਝ ਲੱਗ ਗਈ ਆ। ਇਹ ਖੂਫੀਆ ਰਾਜ ਥੋੜੀ ਦੱਸੀ ਦੇ ਹੁੰਦੇ ਆ, ਇਹ ਅੰਦਰਲੀਆਂ ਗੱਲਾਂ ਹੁੰਦੀਆਂ।
ਨਹੀਂ ਇਹ ਭਰਾ ਆਪਣੇ ਆ ਸਾਰੇ, ਇਹਨਾਂ ਨਾਲ ਖੂਫੀਆ ਕੋਈ ਨਹੀਂ, ਇਹਨਾਂ ਨਾਲ ਸਾਰਿਆਂ ਨਾਲ ਸ਼ੇਅਰ ਕਰ ਸਕਦੇ ਆਪਾਂ। ਉਹ ਬਾਈ ਏਦਾਂ ਨਾ ਪੌੜੀ ਦੇ ਥੱਲੇ ਬਣਾਇਆ, ਜਿੱਦਾਂ ਪੌੜੀ ਬੰਦ ਕੀਤੀ ਹੈ ਤੇ ਉਹ ਥੱਲੇ ਡਰਮ ਰੱਖਿਆ ਆ, ਤੇ ਉਹ ਤਾਂ ਕਰਕੇ ਇਦਾਂ ਕਰਦਾ ਸੀ ਵੀ ਪੌੜੀ ਦੇ ਥੱਲੇ ਬੰਦ ਤੇ ਤੇ ਉੱਥੋਂ ਲਿਆਉਂਦੇ ਬਾਈ ਦਾਣੇ ਕੱਢ ਕੇ, ਦਾਣੇ ਧੋ ਕੇ ਸੁੱਕਣੇ ਪਾਈਏ, ਫੇਰ ਕਬੂਤਰਾਂ ਨੂੰ ਬਾਈ ਪਾਵਾਂਗੇ ਮਿਕਸ। ਹਰਵਿੰਦਰ ਨੇ ਲਵਾਇਆ ਨਵਾਂ ਗੇਟ, ਠੀਕ ਆ, ਤੇ ਦੱਸਿਓ ਕੀ ਬਣਿਆ।
ਕੀ ਗੱਲ ਹੋਈ, ਲੋਕ ਹੋ ਗਿਆ ਸੀ ਖਰਾਬ ਤੇ ਬੰਦਾ ਸੱਦਿਆ, ਮਹੀਨੇ ਕੁ ਬਾਅਦ ਆਇਆ।
ਹਾਂ
ਮਹੀਨਾ ਹੋ ਗਿਆ ਕਹੀ ਜਾਂਦੇ ਆ ਜਾ ਆ ਜਾ, ਤੇ ਅੱਜ ਬੰਦਾ ਆ ਗਿਆ।
ਹਾਂ ਅੱਛਾ
ਤੇ ਬੰਦੇ ਨੇ ਕੀ ਕੀਤਾ ਜੀ, ਐਦਾਂ ਆਪਾਂ ਅਰਨ ਨਹੀਂ ਲਾਉਂਦੇ ਹੁੰਦੇ, ਉਹਨੇ ਲੋਕ ਪੁਰਾਣਾ ਨਹੀਂ ਲੋਕ ਪੱਟਿਆ, ਲੋਕ ਦੇ ਉੱਤੇ ਲੋਕ ਲਾਤਾ ਤੇ ਜਿੱਥੇ ਅਰਨ ਲੱਗਦਾ ਉੱਥੇ ਦੀ ਗੱਟੀ ਲਾਤੀ ਜਿਹਦੇ ਵਿੱਚ ਲੋਕ ਫਸਦਾ।
ਆਹੋ ਹਾਂ ਅੱਛਾ
ਤੇ ਜਦੋਂ ਜਾਣ ਲੱਗਾ ਆਪਾਂ ਪਹੁੰਚ ਗਏ ਪੁਲ ਤੇ, ਪਿੱਛੋਂ ਫੋਨ ਆਇਆ ਅਰਲ ਨਹੀਂ ਲੱਗਦਾ ਪਿਆ।
ਹਾਂ ਹਾਂ
ਬੰਦਾ ਵਾਪਸ ਲਿਆਂਦਾ, ਅਰਲ ਦੇ ਕੋਲੇ ਗੱਟੀ ਲਾਤੀ ਉਹਨੇ, ਅਰਲ ਪੱਟਿਆ ਸਕਰੂ ਨੂੰ ਐਡੀ ਵੱਡੀ ਪੱਤੀ ਲਾਤੀ ਜਿਹਦੇ ਵਿੱਚ ਅੱਗੇ ਲੋਕ ਫਸਣਾ।
ਅੱਛਾ ਸਕਰੂ ਲਾਤਾ ਵਾਲਾ। ਹਾਂ ਅੱਛਾ
ਉਹ ਸਾਰੇ ਪੱਟ ਪਟਈਆ ਕੀਤਾ, ਮੁੜ ਕੇ ਕਹਿੰਦਾ ਭਾਜੀ ਇੱਥੋਂ ਹੋਰ ਪਾੜਨਾ ਪੈਣਾ ਦਰਵਾਜ਼ਾ।
ਇਹ ਗੇਟ ਪਾੜਿਆ ਨਾ ਬਾਈ।
ਤੇ ਨਹੀਂ ਇੰਨਾ ਨਹੀਂ ਹੁੰਦਾ, ਬਾਅਦ ਚ ਉੱਤੇ ਦਾ ਉਹ ਲਾਤਾ ਸੀ, ਪੀਸ ਲਾਤਾ ਜਿਹੜਾ ਕੱਢਿਆ ਉਹ ਫੇਰ ਉਹਨੇ ਵੈਲਡਿੰਗ ਜੀ ਕਰਕੇ ਲਾਤਾ। ਪਹਿਲਾਂ ਜੀ ਉਹਨੇ ਦੋ ਤਿੰਨ ਮਹੀਨੇ ਦੋ ਤਿੰਨ ਘੰਟੇ ਖਰਾਬ ਕੀਤੇ। ਉਸ ਤੋਂ ਬਾਅਦ ਉਹਦੇ ਉਸਤਾਦ ਨੂੰ ਫੋਨ ਲਾਇਆ, ਉਸਤਾਦ ਉਹ ਸਮਝਾਈ ਜਾਵੇ, ਉਹਨੂੰ ਸਮਝ ਨਾ ਆਵੇ, ਮੈਂ ਸਮਝ ਗਿਆ। ਮੈਂ ਕਿਹਾ ਭਰਾਵਾ ਇਦਾਂ ਕਹਿੰਦਾ ਹੀ ਕਿ ਇਹ ਲੋਕ ਦੂਜਾ ਆ, ਅਰਲ ਲੱਗ ਕੇ ਫੇਰ ਉੱਤੇ ਲੋਕ ਲੱਗਣਾ, ਉਹਨੂੰ ਫੇਰ ਨਾ ਸਮਝ ਆਵੇ।
ਹੂੰ ਮਤਲਬ ਕੁੱਲ ਮਿਲਾ ਕੇ ਤੇਰਾ ਤੈਨੂੰ ਬਣਾ ਕੇ ਚਲ ਗਿਆ,
ਮੇਰਾ ਸਾਰੀ ਦਿਹਾੜੀ ਜਿਹੜੀ ਮੈਂ ਇਸ ਟਾਈਮ ਹੁਣ ਇੱਥੇ ਪਹੁੰਚਣ ਦਿਆਂ ਨਾ, ਇਹ ਉਹਦੀ ਕਿਰਪਾ ਸਦਕਾ ਆ। ਗਲਤੀ ਇਹ ਹੋ ਗਈ ਗਲਤੀ ਇਹ ਹੋ ਗਈ ਵੀਡੀਓ ਬਣਾਉਣੀ ਚਾਹੀਦੀ ਸੀਗੀ, ਨਾਲੇ ਭਰਾਵਾਂ ਨੂੰ ਦਿਖਾਉਂਦੇ ਕਲੋਲ ਹੋਈ ਕੀ ਆ।
ਮਾੜਾ ਮਿਸਤਰੀ ਵੀ ਨਾ ਕਿਹਾ। ਹਾਂ
ਬੋਲ ਕੇ ਨਹੀਂ ਸਮਝਾਉਣ ਚ ਮਜ਼ਾ ਆਉਣਾ, ਜਿਹੜਾ ਕਾਰਨਾਮਾ ਹੋਇਆ ਨਾ, ਮੈਂ ਆਪ ਹੱਸ ਹੱਸ ਦੋਹਰਾ ਹੋਇਆ ਹੋਇਆ ਭਾਵੇਂ ਮੇਰੇ ਨਾਲ ਹੀ ਆ।
ਆਇਆ ਚੱਲ ਤੈਨੂੰ ਬੰਦੇ ਇਦਾਂ ਦੇ ਲੱਭਦੇ ਆ।
ਹੋਰ ਕੀ।
ਚਲੋ ਬਾਬੇ ਉਹ ਬੱਚੇ ਲਾਈਏ, ਠੀਕ ਆ, ਅੰਦਰ ਵੜਦੇ ਨਹੀਂ ਹਜੇ, ਹੌਲੀ ਹੌਲੀ ਗੇਜ ਪਊਗੀ ਇਹਨਾਂ ਨੂੰ ਤੇ ਫੇਰ ਕੰਮ ਬਣੂਗਾ ਹਨਾ। ਆ ਯਾਰ ਰਵਿੰਦਰ ਅੰਦਰ ਲੰਘ ਜਾ ਪਰਲੇ ਬੰਨੇ। ਨਾ ਨਾ ਡਰਾ ਨਾ।
ਮੈਂ ਤਾਂ ਕੁਛ ਕੀਤਾ ਹੀ ਨਹੀਂ।
ਤੇ ਲੋ ਬਾਬੇ ਉਹ ਡੱਕੀਏ ਇਹਨਾਂ ਨੂੰ, ਦੇਖਦੇ ਆ ਹੁਣ ਅੰਦਰ ਜਾਂਦੇ ਕਿ ਨਹੀਂ। ਇੱਥੇ ਭੜਥੂ ਪਾਈ ਜਾਂਦੇ ਆ ਕਿਉਂਕਿ ਨਵੇਂ ਅੱਜ ਹੀ ਕੱਢੇ ਆ ਨਾ, ਇਹਨਾਂ ਨੂੰ ਆਦਤ ਪਊਗੀ ਅੰਦਰ ਜਾਣ ਦੀ ਤੇ ਫੇਰ ਗੱਲ ਬਣੂ। ਚਲੋ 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 ਚਲੋ, ਖੋਡੇ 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 ਖੋਡੇ। ਖੋਦਿਆ ਪਹਾੜ ਦਾ ਨਿਕਲਿਆ ਚੂਹਾ, ਗਏ ਦਸ ਕੀ ਆ। ਉਹ ਬਾਬਿਓ ਇਹ ਕਹਿੰਦਾ ਵੀ ਹੁਣ ਮੈਂ ਡੱਕਦਾ ਅੰਦਰ ਤੇ ਇਤੋਂ ਨਹੀਂ ਗੱਲ ਬਣਦੀ ਹਨਾ। ਉਹ ਭਰਾਵਾ ਬੂਹੇ ਮੂਹਰੇ ਤਾਂ ਤੂੰ ਖੜ ਗਿਆ।
ਹਾਂ, ਇਦਾਂ ਨਹੀਂ ਮੈਂ ਕਿਹਾ, ਇਦਾਂ ਨਹੀਂ ਮੈਂ ਕਿਹਾ।
ਚੱਲ ਡੱਕ, ਦੇਖਦਾ ਮੈਂ। ਓਏ ਬੂਹੇ ਮੂਹਰੇ ਕਾਹਤੋਂ ਜਾਂਦਾ ਤੂੰ? ਇਹ ਬਣੂਗਾ ਉਸਤਾਦ ਮਿੱਤਰੋ ਮਿੰਟੋ ਮਿੰਟੀ। ਆ ਦੇਖੋ ਤੂੰ ਉਦਾਂ ਪੱਲੇ ਤੋੜ ਦੇਣੇ ਮੇਰੇ ਕਬੂਤਰਾਂ ਦੇ।
ਕਿੱਧਰੋਂ ਹੋਵਾਂ, ਕਿੱਧਰੋਂ ਮੈਂ ਜਾ ਆਉ ਗਿਆ ਜੀ।
ਨਾ ਉਸਤਾਦ ਰਵਿੰਦਰ। ਚਲੋ ਚਲੋ ਚਲੋ, ਖੁੱਡੇ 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 ਖੁੱਡੇ।
ਚੱਲ ਭਾ।
ਉਹ ਵੀ ਨਹੀਂ ਜਾਂਦੇ। ਚਲੋ ਬਾਬੇ ਡੱਕ ਕੇ ਫਿਰ ਮਿਲਦੇ ਆ। ਪੰਦਰਾਂ ਵੀਹ ਮਿੰਟ ਹੋ ਗਏ ਮੇਰਾ ਸਿਰ ਖਾਦੇ ਨੂੰ ਹਨਾ, ਤੇ ਕੈਮਰਾ ਆਫ ਤੇ ਹੀ ਗੱਲ ਕਰਦਾ ਪਿਆ ਸੀਗਾ ਵੀ ਬਾਈ ਕਬੂਤਰੀ ਦੇ ਕਬੂਤਰ ਦੀ ਕੀ ਪਛਾਣ ਲੱਗਦੀ ਹੈ ਨਾ। ਚੱਲ ਇਹਨੂੰ ਮੈਂ ਦੱਸਿਆ ਤਾਂ ਹੈ, ਹੁਣ ਦੱਸ ਰਵਿੰਦਰ
ਉਹ ਕਬੂਤਰ ਆ ਉਹ
ਕਿਹੜਾ। ਹਾਂ ਤੈਨੂੰ ਕਿੱਦਾਂ ਪਤਾ ਲੱਗਾ?
ਉਹ ਯਾਰ ਦੇਖੋ ਨਾ, ਜਿੱਦਾਂ ਹੁਣ ਕਬੂਤਰ ਆ, ਉਹ ਹੱਟਾ ਕੱਟਾ ਨਾਲ ਕਬੂਤਰੀ ਕਿੱਦਾਂ ਸਲਿਮ ਡਲਿਮ ਜੀ ਆ, ਦੇਖੋ
ਹਾਂ ਕੀ ਆ?
ਸਲਿਮ ਡਲਿਮ, ਉਹ ਫਿਗਰ ਚੈੱਕ ਕਰੋ।
ਗਧਾ ਆਈ ਆ।
ਆ ਨਾ ਪਾਇਓ ਵਿੱਚ।
ਨਹੀਂ ਨਹੀਂ ਹੁਣ ਤਾਂ ਪੈ ਗਈ। ਆਹ ਦੇਖ ਲਓ ਕੰਮ ਚੈੱਕ ਕਰ ਲਓ ਬੰਦੇ ਦੇ ਹੈ।
ਨਹੀਂ ਜੋ ਵੀ ਸੋਹਣੀ ਹੈ ਕਿ ਨਹੀਂ? ਨਹੀਂ ਫਰਕ ਤਾਂ
ਆਹੋ ਕਬੂਤਰੀਆਂ ਸਲੇਬੜ ਲੇਬਾ।
ਅਗਲੀਆਂ ਮੇਨਟੇਨ ਕਰਕੇ ਰੱਖਦੀਆਂ ਆਪਣੇ ਆਪ ਨੂੰ।
ਕਬੂਤਰੀਆਂ ਪਤਲੀਆਂ ਹੀ ਹੁੰਦੀਆਂ ਹਮੇਸ਼ਾ, ਅੱਸੀ ਪਰਸੈਂਟ ਪਤਲੀਆਂ ਹੁੰਦੀਆਂ, ਕੋਈ ਹੁੰਦੀ ਟਾਵੀ ਟਾਵੀ।
ਨਹੀਂ ਫਿਰ ਜੋ ਵੀ ਆ, ਤੁਸੀਂ ਨਾ ਮੈਂ ਦੇਖਿਆ ਨਾ ਤੁਸੀਂ ਦੇਖਿਆ।
ਲੋ ਬਾਬੇ ਬਾਈ ਵੀ ਆ ਗਿਆ, ਠੀਕ ਆ। ਤੁਹਾਨੂੰ ਪਤਾ ਵੀ ਗਾਣੇ ਗੂਣੇ ਗਾਉਂਦਾ ਆ ਤੇ ਗਾਣੇ ਲਿਖਣ ਦਾ ਵੀ ਸ਼ੌਂਕ ਆ, ਠੀਕ ਆ। ਤੇ ਹੋਰ ਕਿੱਦਾਂ ਬਾਈ? ਪਹਿਲਾਂ ਗਾਣਾ ਸੁਣਾ
ਗਾਣਾ ਸੁਣਨਾ
ਨਹੀਂ, ਇਹ ਇਹ ਗਾਣੇ ਦਾ ਆਗਮਨ ਕਿੱਦਾਂ
ਜਿਹੜਾ ਹੁਣੀ ਗਾਉਂਦਾ ਪਿਆ ਸੀ।
ਇਹ ਤਾਂ ਮੈਂ ਲੱਗਾ ਸੀ, ਲਿਖਣ ਲੱਗਾ ਸੀ, ਮੈਂ ਦੋ ਕੁ ਚਾਰ ਲਾਈਨਾਂ ਲਿਖੀਆਂ, ਕਿਉਂਕਿ ਅਸੀਂ ਪੇਂਡੂ ਬੰਦੇ ਆ, ਪੇਂਡੂ ਹੀ ਸੋਚ ਆ ਨਾ ਤਾਂ ਆਪਾਂ ਨੂੰ ਕੋਈ ਬਾਹਲਾ ਹੈਗਾ ਬ੍ਰਾਂਡਾ ਬਰੂੰਡਾ ਨਾ ਹਨਾ, ਜਿੱਦਾਂ ਦੇ ਪਹਿਲਾਂ ਮਾਤਾ ਦਿੰਦੀ ਹੁੰਦੀ ਗੁੱਚੂ ਗੁੱਚੂ ਕਰਕੇ ਉਦਾਂ ਦੇ ਪਾਲੀ ਦੇ ਆ।
ਹੋਇਆ ਪਹਿਲਾਂ ਦੱਸੋ।
ਹੁਣ ਵੀ ਇਦਾਂ ਹੀ ਆ, ਕੋਈ ਚੱਕਰ ਨਹੀਂ ਆਪਾਂ ਨੂੰ।
ਨਹੀਂ, ਇਹ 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 ਜਿਹੜਾ ਗਾਣੇ ਦਾ ਆਈਡੀਆ ਕਿੱਥੋਂ ਆਇਆ ਪਹਿਲਾਂ ਇਹ ਦੱਸੋ।
ਇਹਦੇ ਮੈਂ ਵੱਟ ਪਏ ਦੇਖੇ ਪਜਾਮੇ ਨੂੰ, ਮੈਂ ਕਿਹਾ ਬਲੌਗਰ ਦੇ ਵੱਟ ਪਏ ਆ ਪਜਾਮੇ ਨੂੰ ਵੀ ਚੱਲ।
ਨਾਲੇ ਭਾਜੀ ਨੇ ਗਾਣਾ ਚੱਕਤਾ।
ਆਹੋ ਮੈਂ ਇਦਾਂ ਲਿਖਿਆ, ਹਜੇ ਹੁਣੇ ਲਿਖਿਆ ਸੀਗਾ, ਚੇਤਾ ਨਹੀਂ ਮੈਨੂੰ, ਮੈਂ ਦੇਖ ਕੇ ਸੁਣਾਉਣਾ। ਉਹ ਵੱਟਾਂ ਨਾਲ ਭਰਿਆ ਪਜਾਮਾ ਮੇਰਾ, ਚਾਹੁੰਦੇ ਮੈਨੂੰ ਬੰਦੇ ਦਿਲਦਾਰ ਨੇ।
ਫੇਮ ਨਾ ਬ੍ਰਾਂਡ ਕਦੇ ਦਿੰਦੇ ਨੇ ਕੈਨੇਡਾ ਵਾਲੇ, ਦਿੰਦੇ ਸਦਾ ਹੁੰਦੇ ਕਿਰਦਾਰ ਨੇ। ਬਾਕੀ ਇਹਨੂੰ ਲਿਖਦੇ ਆ ਪੂਰਾ ਹੋਰ।
ਕੀ ਬਾਤ ਹੈ।
ਤੇ ਜੇ ਵਧੀਆ ਲੱਗੀਆਂ ਲਾਈਨਾਂ ਬਾਈ ਤੇ ਜਰੂਰ ਦੱਸਿਓ, ਫੇਰ ਆਪਾਂ ਗਾਣਾ ਵੀ ਕਰਾਂਗੇ, ਠੀਕ ਆ।
ਹਾਂ,
ਤੇ ਜੇ ਤੁਸੀਂ ਇਹ 'ਚ ਪਿਆਰ ਦਿੱਤਾ ਕਮੈਂਟ ਕਰਕੇ ਤੇ ਆਪਾਂ ਚੱਕ ਦਿਆਂਗੇ ਫੱਟੇ, ਕੋਈ ਚੱਕਰ ਨਹੀਂ।
ਪੂਰਾ ਪੂਰਾ ਲਿਖਾਂਗੇ।
ਲੈ ਆ ਗਈ ਰਾਣੋ,
ਲੈ ਆ ਗਏ, ਆ ਗਏ ਮਹਾਰਾਜ, ਆ ਗਏ। ਪੀਐਸ ਛੱਡ ਆਏ।
ਗੇਮਾਂ ਦਾ ਖਹਿੜਾ ਛੱਡਿਆ ਹੈ?
ਪਾ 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 ਪਾ।
ਕਿੱਧਰ ਚੱਲਾ ਆ?
ਕਿੱਧਰ ਆਇਆ ਹੈ?
ਆਇਆ ਕਿੱਧਰ ਆ ਤੂੰ?
ਮੈਂ ਥੱਲੇ ਲਾ ਕੇ ਸਿੱਧਾ ਲਾ ਲੈਣੀ।
ਕਿਹੜੀ
ਤੂੰ ਪਹਿਲਾਂ ਦਾਦਾ ਹੀ ਢੋਲ ਢੂਲ ਲਿਆਉਂਦੇ, ਤੂੰ ਪਹਿਲਾਂ ਦਾਦਾ ਹੀ ਢੋਲ ਢੂਲ ਲਿਆਉਂਦੇ।
ਐਵੇਂ ਲਾ ਲੈਣੀ ਤੂੰ, ਚੁੱਪ ਕਰਕੇ ਇੱਧਰ ਆ ਜਾ। ਐ ਓਏ ਢੋਲ ਕੀ ਇਹ ਬਾਬੇ, ਉਹ ਬੁਖਾਰ ਚੜਦਾ, ਦੋ ਤਿੰਨ ਦਿਨ ਹੋ ਗਏ ਛੁੱਟੀਆਂ ਕਰਾਈਆਂ ਇਹਨੂੰ, ਤੇ ਉੱਠਿਆ ਹੀ ਅੱਜ ਤੇ ਅੱਜ ਨਵਾਇਆ ਨਵੋਇਆ ਇਹਨੂੰ ਹੁਣ, ਤੇ ਅੱਜ ਕੱਪੜੇ ਕੁਪੜੇ ਪਾ ਕੇ ਤੇ ਟੋਰ ਕੱਢ ਕੇ ਆਇਆ ਕਹਿੰਦੇ ਪਤੰਦਰ।
ਬੁਖਾਰ ਦਿਖਾ, ਬੁਖਾਰ ਦਿਖਾ।
ਹਾਏ ਹਾਏ ਹਾਏ।
ਹੁਣ ਸਹੀ ਆ?
ਹੁਣ ਤਾਂ ਠੀਕ ਹੈ, ਠੰਡਾ ਸਰੀਰ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਹਾਸਿਆ ਖੇਡਿਆ ਜੀ ਕਿ ਅੱਜ ਵੀਡੀਓ ਬਣੀ ਆ ਬੜੀ ਇੱਦਾਂ ਬਾਈ, ਵੱਡਾ ਤੇ ਬਾਈ ਤੇ ਭਾਬੀ ਗਏ ਸ਼ਹਿਰ ਨੂੰ, ਠੀਕ ਆ, ਭੋਗਪੁਰ ਟਾਂਡਾ ਇੱਧਰਲੀ ਸਾਈਡ ਤੇ ਹਨਾ, ਤੇ ਮੈਂ ਭਤੀਜੇ ਕੋਈ ਥੱਲੇ ਤੇ ਉਹਦੇ ਕਰਕੇ ਆ ਵੀਡੀਓ ਵੀਡੀਓ ਬਣਾਈ, ਬਾਅਦ ਚੋਂ ਰੰਗ ਰੂੰਗ ਕਰਦਾ ਸੀ, ਖੁੱਡਾ ਸਾਫ਼ ਕੀਤਾ, ਠੀਕ ਆ, ਉਹਦੇ ਕਰਕੇ ਟਾਈਮ ਘੱਟੇ ਲੱਗਾ ਤੇ ਹਾਸੇ ਖੇਡੀ ਅੱਜ ਵੀਡੀਓ ਬਣਾਤੀ, ਠੀਕ ਆ। ਤੇ ਬਾਕੀ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਬਾਈ ਹੈਗਾ ਅਰਸ਼ਦੀਪ ਸਿੰਘ ਮਾਨ ਹਨਾ, ਬਾਈ ਹਰਿਆਣੇ ਤੋਂ ਆ। ਬਾਈ ਕਹਿੰਦਾ ਵੀ ਆਪਾਂ ਮਿਲਣ ਆਉਣਾ ਹਨਾ। ਬਾਈ ਉਹਨਾਂ ਨੇ ਗੜ੍ਹ ਸ਼ੰਕਰ ਗੜ੍ਹ ਸ਼ੰਕਰ ਕੋਈ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੋਣਾ, ਉੱਥੇ ਬਾਈ ਉਹਨਾਂ ਨੇ ਮੱਥਾ ਟੇਕਣ ਆਉਣਾ ਹੋਣਾ। ਬਾਈ ਜਦੋਂ ਮਰਜ਼ੀ ਆ ਜਾਓ ਜੀ ਸਦਕੇ ਹਨਾ, ਕੋਈ ਚੱਕਰ ਨਹੀਂ, ਤੁਹਾਡਾ ਆਪਣਾ ਘਰ ਆ ਬਾਈ, ਜਦੋਂ ਮਰਜ਼ੀ ਆ ਸਕਦੇ ਆ। ਹੁਸ਼ਿਆਰਪੁਰ ਰੋਡ ਤੇ ਤੇ ਪਿੰਡ ਮਲਕਪੁਰ ਤੇ ਆਪਣਾ ਜਿਹੜਾ ਸ਼ਹਿਰ ਆ ਉਹ ਫਗਵਾੜਾ ਪੈਂਦਾ ਬਾਈ, ਜਦੋਂ ਮਰਜ਼ੀ ਆ ਜਾਓ। ਸਾਰੇ ਭਰਾਵਾਂ ਨੂੰ ਬਾਈ ਖੁੱਲ੍ਹਾ ਸੱਦਾ ਆ, ਜਦੋਂ ਮਰਜ਼ੀ ਤੁਸੀਂ ਮਿਲਣ ਆ ਸਕਦੇ ਆ, ਪੁੱਛਣ ਦੀ ਵੀ ਨਹੀਂ ਲੋੜ, ਠੀਕ ਆ। ਬਾਕੀ ਇੱਕ ਵਾਰੀ ਫੋਨ ਕਰਕੇ ਜਦੋਂ ਆਉਣਾ ਹੁੰਦਾ ਉਦਣ ਫੋਨ ਕਰ ਲਿਆ ਕਰੋ ਵੀ ਬਾਈ ਘਰੇ ਹੀ ਆ, ਬਸ ਇੰਨਾ ਕੁ ਪੁੱਛ ਲਿਆ ਕਰੋ, ਬਾਕੀ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਓ। ਤੇ ਇੱਕ ਬਾਈ ਆਪਣਾ ਰਾਜੂ ਧਾਲੀਵਾਲ ਬਾਈ ਨੇ ਕਿਹਾ ਸੀਗਾ ਕਿ ਬਾਈ ਆਪਾਂ ਨੂੰ ਜੋੜਾ ਚਾਹੀਦਾ ਹਨਾ, ਤੇ ਬਾਈ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜੋੜਾ ਦਵਾਂਗੇ, ਠੀਕ ਆ, ਡਿਲੇ ਹੋ ਜਾਊਗਾ ਥੋੜ੍ਹਾ ਜਿਹਾ ਕੰਮ, ਇਹ ਨਹੀਂ ਕਿ ਜੋੜਾ ਦੇਣਾ ਨਹੀਂ ਬਾਈ ਹਨਾ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਤੇ ਆਪਣੇ ਤੁਹਾਨੂੰ ਪਤਾ ਉਦੋਂ ਪ੍ਰੋਬਲਮ ਆ ਗਈ ਸੀ, ਉਹਦੇ ਕਰਕੇ ਬੱਚੇ ਬੁੱਚੇ ਘੱਟ ਨਿਕਲੇ, ਤੇ ਹੁਣ ਬੱਚੇ ਥੋੜ੍ਹੇ ਜਿਹੇ ਤਕੜੇ ਹੋ ਲੈਣ ਤੋਂ ਫਿਰ ਜੋੜੇ ਜੂੜੇ ਲਾ ਕੇ ਜਦੋਂ ਮਾਦੀ ਨਰ ਦਾ ਪਤਾ ਲੱਗੂਗਾ ਵੀ ਵੱਡੇ ਹੋ ਗਏ ਤੇ ਦਸ ਪਰ ਸਾਫ਼ ਹੋ ਜੂਗੇ, ਫਿਰ ਤੁਹਾਨੂੰ ਲਾ ਕੇ ਜੋੜਾ ਦੇ ਦਾਂਗੇ ਤੇ ਤੁਸੀਂ ਲੈ ਜਿਓ, ਕੋਈ ਚੱਕਰ ਨਹੀਂ ਹਨਾ। ਤੇ ਇੱਕ ਬਾਈ ਇਮਰਾਨ ਆ, ਬਾਈ ਮਨਜੀਤ ਆ ਆਪਣਾ ਯੂ ਐਸ ਏ ਤੋਂ, ਹੋਰ ਵੀ ਕਿੰਨੇ ਬਾਈ ਆ ਨਾ ਜਿਨ੍ਹਾਂ ਦਾ ਮੈਨੂੰ ਹਜੇ ਜਲ ਇੱਦਾਂ, ਇੱਕ ਬਾਈ ਸੰਦੀਪ ਕਾਕਾ ਤੇ ਹੋਰ ਵੀ ਬਾਈ ਕਿੰਨੇ ਹੀ ਆ ਨਾ, ਕਬੂਤਰ ਜਿੰਦ ਜਾਨ ਤੇ ਕਬੂਤਰਬਾਜੀ ਸ਼ਾਇਦ ਇੱਕ ਹੋਰ ਬਾਈ ਆ। ਤੇ ਬਾਕੀ ਮੈਂ ਕੱਲ੍ਹ ਨੂੰ ਫੋਨ ਲਿਆ ਕੇ ਬਾਈ ਆਪਾਂ ਐਨ ਸਾਰੇ ਬਾਈਆਂ ਦਾ ਜਵਾਬ ਦਿਆ ਕਰਾਂਗੇ, ਜਿਹੜੇ ਜਿਹੜੇ ਬਾਈ ਨੋਰਮਲ ਕਮੈਂਟ ਵੀ ਕਰਦੇ ਆ ਤੇ ਜਿਹੜੇ ਬਾਈ ਆਪਾਂ ਨੂੰ ਆ ਦੂਜੇ ਨੁਕਤਿਆਂ ਵਾਸਤੇ ਵੀ ਪੁੱਛਦੇ ਆ, ਸਾਰਿਆਂ ਦੇ ਬਾਈ ਨਾਂ ਲੈ ਕੇ ਕਰਿਆ ਕਰਾਂਗੇ। ਅੱਜ ਫੋਨ ਥੱਲੇ ਪਿਆ ਦੂਜਾ ਤੇ ਉਹਦੇ ਕਰਕੇ ਮੈਨੂੰ ਜਿੰਨੇ ਕੁ ਮੈਂ ਚੇਤੇ ਰਹਿੰਦੇ ਫਿਰ ਭੁੱਲ ਜਾਂਦੇ, ਤੁਹਾਨੂੰ ਪਤਾ ਬਾਈ ਇੰਨਾ ਦਿਮਾਗ ਹੈ ਨਹੀਂ, ਭੁੱਲ ਜਾਂਦਾ ਹੈ ਨਾ, ਇੰਨੀ ਮੈਮਰੀ ਹੈ ਨਹੀਂ ਗੀ ਆਪਣੀ। ਤੇ ਬਾਕੀ ਫਿਰ ਗੱਲਾਂ ਬਾਤਾਂ ਵੀ ਬਾਈ ਕਰਨੀਆਂ ਹੁੰਦੀਆਂ, ਫਿਰ ਉਹਦੇ ਕਰਕੇ ਫਿਰ ਚੀਜ਼ ਭੁੱਲ ਹੀ ਜਾਂਦੀ ਬਾਈ। ਫਿਰ ਗੱਲਾਂ ਬਾਤਾਂ ਦਾ ਆਪਾਂ ਕਿਹੜਾ ਲਿਖ ਕੇ ਕੋਈ ਜਵਾਬ ਦੇਣੇ ਹੁੰਦੇ ਆ, ਆਪਾਂ ਤਾਂ ਸਿੱਧਾ ਬਾਈ ਬਸ ਪੜ੍ਹਿਆ ਫੋਨ 'ਤੇ ਕੰਮ ਕਰਤਾ ਹਨਾ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਯਾਰ ਬੱਚੇ ਢਿੱਲੇ ਹੋਈ ਜਾਂਦੇ ਆ, ਠੀਕ ਆ, ਉਹਨੂੰ ਬਿਮਰਲ ਪਾਵਰ ਜਾਂ ਹਾਈ ਟੈਕ ਪਤਾ ਨਹੀਂ ਕੀ ਕੁਛ ਮਿਲਾ ਕੇ ਦੇ ਦਿੱਤਾ। ਬਾਈ ਇੰਨੀਆਂ ਚੀਜ਼ਾਂ ਨਹੀਂ ਪਾ ਕੇ ਦੇਈਦੀਆਂ ਹੁੰਦੀਆਂ, ਠੀਕ ਹੈ, ਜ਼ਹਿਰ ਬਣ ਜਾਂਦਾ। ਕੋਈ ਵੀ ਮੈਡੀਸਨ ਦੇਣੀ ਘੰਟੇ ਦਾ ਗੈਪ ਪਾਓ, ਅੱਧੇ ਘੰਟੇ ਦਾ ਗੈਪ ਪਾਓ ਇੱਕ ਮੈਡੀਸਨ ਦੇ ਕੇ, ਫੇਰ ਮੈਡੀਸਨ ਦੁਬਾਰਾ ਦਿਓ।
ਤੇ ਇੱਕ ਬਾਈ ਜਿਹੜਾ ਹਾਈ ਟੈਕ ਆ ਨਾ ਬਾਈ, ਉਹ ਇੱਦਾਂ ਨਹੀਂ ਲਾਈਦੀ ਕਬੂਤਰ ਬਿਮਾਰ ਨੂੰ, ਤੇ ਬਾਈ ਹਾਈ ਟੈਕ ਲਾਉਣੀ ਨਹੀਂ, ਉਹਦਾ ਬਾਈ ਅੰਦਰੋਂ ਖਿੱਚ ਦਿੰਦੀ, ਨਿਚੋੜ ਦਿੰਦੀ ਫੜ ਕੇ, ਕਿਉਂਕਿ ਇੱਕ ਤਾਂ ਉੱਦਾਂ ਕਬੂਤਰ ਬਿਮਾਰ ਹੋਇਆ, ਉੱਤੋਂ ਬਾਈ ਲੂਜ ਮੋਸ਼ਨ ਲੱਗ ਜਾਂਦੇ ਆ, ਠੀਕ ਆ। ਉਹਦੇ ਨਾਲ ਪਾਣੀ ਵਾਲੀਆਂ ਬਿੱਠਾਂ ਮਾਰਦੇ ਬਾਈ ਕਬੂਤਰ ਜਮਾ ਹੀ ਰਹਿ ਜਾਂਦਾ, ਠੀਕ ਆ, ਸੈੱਟ ਨਹੀਂ ਹੁੰਦੇ। ਬਾਕੀ ਜੇ ਬਾਈ ਠੰਡ ਠੁੰਡ ਮੰਨਦੇ ਆ, ਕਬੂਤਰ ਟਕਣੇ ਨਹੀਂ, ਟੈਰਾਮਾਈਸਿਨ ਦੀ ਇੱਕ ਚੁਟਕੀ ਦੇ ਕੇ ਧੁੱਪੇ ਪਾਓ। ਇੱਕ ਮੈਂ ਗਰਮ ਪਾਣੀ ਪਿਛਲੀ ਵੀਡੀਓ 'ਚ ਦੱਸਿਆ, ਉਹ ਦਿਓ। ਚਾਰ ਪੰਜ ਚੀਜ਼ਾਂ ਨਾਲ ਤੁਹਾਨੂੰ ਦੱਸਿਆ ਮੈਂ, ਅਜਵੈਣ, ਸੌਂਫ, ਮੋਟੀ ਇਲਾਚੀ, ਤੁਲਸੀ ਦੇ ਚਾਰ ਪੰਜ ਪੱਤੇ ਪਾ ਲਓ, ਠੀਕ ਆ। ਮੇਥਿਆਂ ਦੇ ਪਾ ਮੇਥੇ ਹੁੰਦੇ ਨਾ, ਮੇਥੇ ਜਿਹੜੇ ਸਾਬਤੇ ਮੇਸੇ ਮੇਥੇ, ਉਹਦੇ ਬਾਈ ਤਿੰਨ ਚਾਰ ਚਾਰ ਪੰਜ ਦਾਣੇ ਉਹਦੇ ਪਾ ਲਓ, ਕੁੱਟ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਉਹਦਾ ਪਾਣੀ ਲਾ ਦਿਓ। ਇੱਕ ਦੋ ਕਾਲੀਆਂ ਮਿਰਚਾਂ ਪਾ ਦਿਓ, ਠੀਕ ਆ। ਲਾਉਣਾ ਕਿੱਦਾਂ ਬਾਈ? ਅੱਧੇ ਲੀਟਰ ਦੇ ਵਿੱਚ ਬਾਈ ਸਾਰੇ ਹੀ ਨਾ, ਅੱਧੇ ਲੀਟਰ 'ਚ ਤੁਸੀਂ ਚਮਚੇ ਦਾ ਚੌਥਾ ਚੌਥਾ ਪਾਣੀ ਇੱਕ ਲੀਟਰ ਪਾਣੀ 'ਚ ਲੈਣਾ, ਚੌਥਾ ਚੌਥਾ ਚਮਚਾ ਸਾਰੀਆਂ ਚੀਜ਼ਾਂ ਦਾ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਸੌਂਫ, ਅਜਵੈਣ, ਮੋਟੀਆਂ ਲਾਚੀਆਂ, ਉਹਨਾਂ ਦੇ ਬੀਜ ਕੱਢ ਲੈਣੇ ਮੋਟੀ ਲਾਚੀ ਦੇ, ਠੀਕ ਆ। ਅੱਧਾ ਕੁ ਚਮਚਾ ਉਹ ਪਾ ਲਓ। ਤੇ ਸੌਂਫ ਹੋ ਗਈ, ਅਜਵੈਣ ਹੋ ਗਈ, ਮੋਟੀ ਲਾਚੀ ਹੋ ਗਈ, ਤੇ ਬਾਈ ਮੇਥੇ ਜਿਹੜੇ ਸਾਬਤੇ ਹੁੰਦੇ ਆ ਉਹ ਹੋ ਗਏ, ਠੀਕ ਆ। ਇਹ ਚਾਰ ਪੰਜ ਜਾਂ ਤੁਲਸੀ ਦੇ ਪੱਤੇ ਹੋ ਗਏ, ਉਹ ਵੀ ਦਸ ਪੰਦਰਾਂ ਪੱਤੇ ਲੈ ਲਓ ਇੱਕ ਲੀਟਰ ਪਾਣੀ 'ਚ। ਜਦੋਂ ਅੱਧਾ ਲੀਟਰ ਪਾਣੀ ਰਹਿ ਗਿਆ, ਉਹ 'ਚੋਂ ਸਿਰਫ ਪੰਜ ਸੀਸੀ ਪਾਣੀ ਲੈਣਾ, ਕੋਸਾ ਪਾਣੀ ਕਰਨਾ, ਸਾਦਾ ਪਾਣੀ, ਸਾਦਾ ਪਾਣੀ ਕੋਸਾ ਕਰਨਾ। ਇਹਦੇ ਵਿੱਚੋਂ ਬਾਈ ਪੰਜ ਸੀਸੀ ਪਾਣੀ ਲੈਣਾ, ਇਹਨੂੰ ਠੰਡਾ ਕਰਕੇ ਛਾਣ ਕੇ ਚੰਗੀ ਤਰ੍ਹਾਂ ਪੁਣ ਕੇ ਰੱਖ ਲੈਣਾ। ਪੰਜ ਸੀਸੀ ਪਾਣੀ ਲੈਣਾ, ਦਸ ਸੀਸੀ ਲੈਣਾ ਤੁਸੀਂ ਸਾਦਾ ਪਾਣੀ, ਉਹ ਪਾ ਕੇ ਬਾਈ ਦੇ ਕੇ ਧੁੱਪੇ ਪਾ ਦਿਓ। ਕਬੂਤਰ ਮੈਂ ਕਿਹਾ ਬਾਈ ਤਾੜੇ ਮਾਰਦੇ ਫਿਰਨਗੇ। ਹੋਰ ਦੱਸੋ, ਜੇ ਕਬੂਤਰ ਆਂਡੇ ਨਹੀਂ ਲਵਾਉਂਦੇ, ਉਹ ਵੀ ਲਵਾਉਣਗੇ, ਠੀਕ ਹੈ। ਇਹਦੇ ਨਾਲ ਗਰਮੈਸ਼ ਭਰ ਜਾਂਦੀ ਕਬੂਤਰਾਂ ਦੇ ਅੰਦਰ, ਠੀਕ ਆ। ਬਾਕੀ ਮੈਂ ਮੈਡੀਸਨ ਤੁਹਾਨੂੰ ਦੱਸੀ, ਆਪਾਂ ਵੀਡੀਓ ਪਾਈ ਹੋਈ, ਜਿਹੜੇ ਨਰ ਬੰਦ ਆ ਉਹ ਤੁਸੀਂ ਉੱਦਾਂ ਕਰ ਸਕਦੇ ਆ। ਬਾਕੀ ਇਹਨਾਂ ਕਬੂਤਰ ਗੁੜਕਣ ਗਟਕਣ ਵਧੀਆ ਲੱਗ ਜਾਂਦੇ ਆ, ਠੰਡ ਨਹੀਂ ਮਨਾਉਂਦੇ। ਤੇ ਬਾਕੀ ਬਾਈ ਫੇਰ ਇੰਨੇ ਕੀ ਕਮੈਂਟਾਂ ਦੇ ਜਵਾਬ ਆਪਾਂ ਦਵਾਂਗੇ। ਤੇ ਇੱਕ ਸੋਰੀ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਛੋਟਾ ਬੱਚਾ ਜਿੱਦਾਂ ਮਾਦੀ ਨਰ ਦਾ ਕਿੱਦਾਂ ਪਤਾ ਲੱਗਦਾ ਜਿਹੜਾ ਛੋਟਾ ਬੱਚਾ ਹੁੰਦਾ, ਹਨਾ। ਬਾਈ ਦੇਖੋ, ਛੋਟੇ ਬੱਚੇ ਦਾ ਤਾਂ ਨਹੀਂ ਪਤਾ ਲੱਗਦਾ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਦੋ ਬੱਚੇ ਫੜ ਕੇ ਦਿਖਾਉਣਾ ਆਪਣੇ, ਤੇ ਉਹ ਫਿਰ ਤੁਹਾਨੂੰ ਮੈਂ ਦਿਖਾਉਣਾ, ਫਿਰ ਮੈਨੂੰ ਦੱਸਿਓ ਵੀ ਕੀ ਤੁਹਾਨੂੰ ਫਰਕ ਲੱਗਦਾ, ਕਿਉਂਕਿ ਅੱਖਾਂ ਹੀ ਬਾਈ ਜੱਜਮੈਂਟ ਕਰ ਲੈਂਦੀਆਂ। ਛੋਟਿਆਂ ਵਿੱਚੋਂ ਪਤਾ ਲੱਗ ਜਾਂਦਾ ਬਈ ਇਹ ਨਰ ਬਣੂਗਾ, ਇਹ ਮਾਦੀ ਬਣੂਗੀ। ਇਹ ਆਪਣੀ ਅੱਖਾਂ ਨਾਲ ਹੀ ਜੱਜਮੈਂਟ ਕਰਨੀ ਪੈਣੀ ਆ। ਤੇ ਮੈਂ ਬੱਚੇ ਦਿਖਾਉਣਾ ਤੁਹਾਨੂੰ ਫੜ ਕੇ। ਤੇ ਆਹ ਬਾਈ ਬੱਚੇ ਆ ਦੋ, ਠੀਕ ਆ। ਆਹ ਉਹਨਾਂ ਦਾ ਵਜੂਦ ਦੇਖੋ, ਇੱਕੋ ਜਿਹੇ ਬੱਚੇ ਆ, ਠੀਕ ਆ। ਇਹ ਨਹੀਂ ਕਿ ਛੋਟਾ ਵੱਡਾ ਰਹਿ ਗਿਆ ਜਾਂ ਇਦਾਂ ਦੇ ਹੋਊਗੇ, ਹਨਾ। ਬਾਈ ਆਹ ਕਬੂਤਰ ਬਣੂਗਾ, ਤੁਹਾਨੂੰ ਅੱਜ ਤੋਂ ਦਸ ਪੰਦਰਾਂ ਦਿਨ ਬਾਅਦ ਵੀ ਦਿਖਾ ਦੂੰਗਾ, ਮਹੀਨਾ ਬਾਅਦ ਵੀ ਦਿਖਾ ਦੂੰਗਾ ਬਾਈ। ਆਹ ਕਬੂਤਰ ਹੋਊਗਾ ਬਾਈ, ਠੀਕ ਆ। ਆਹ ਕਬੂਤਰੀ ਹੋਊਗੀ। ਹੁਣ ਇਹਨਾਂ ਦੇ ਮੂੰਹੋਂ ਤੋਂ ਪਤਾ ਲੱਗਦਾ ਬਾਈ ਕਬੂਤਰ ਕਬੂਤਰੀ ਦੇ, ਇਹ ਤੁਸੀਂ ਆਪ ਦੇਖੋ, ਇਹਨਾਂ ਦੀਆਂ ਹਿੱਕਾਂ ਤੋਂ ਪਤਾ ਲੱਗਦਾ, ਠੀਕ ਆ, ਵਜੂਦ ਤੋਂ ਪਤਾ ਲੱਗਦਾ, ਉੱਪਰਲੀ ਸਾਈਡ ਤੋਂ ਆਪਾਂ ਦੇਖਦੇ ਆ ਬਾਈ, ਅੱਖਾਂ ਦੇ ਨਾਲ ਹੀ ਪਰਖ ਹੋ ਜਾਂਦੀ ਹੁੰਦੀ ਆ ਵੀ ਕਿਹੜਾ ਨਰ ਆ ਤੇ ਕਿਹੜੀ ਮਾਦੀ ਆ। ਆਹ ਚੈੱਕ ਕਰ ਲਓ, ਹੁਣ ਤੁਹਾਨੂੰ ਆਪੇ ਹੀ ਪਤਾ ਲੱਗੂਗਾ ਵੀ ਕਿਹੜੀ ਮਾਦੀ ਤੇ ਕਿਹੜਾ ਨਰ। ਸਿਰ ਤੋਂ, ਅੱਖਾਂ ਤੋਂ, ਵਜੂਦ ਤੋਂ। ਮੋਹਰੀ ਜਿਹੜੀ ਹਿੱਕ ਹੁੰਦੀ ਹੈ ਚੌੜੀ ਹੁੰਦੀ ਕਬੂਤਰ ਦੀ, ਕਬੂਤਰੀ ਦੀ ਥੋੜੀ ਪਤਲੀ ਹੁੰਦੀ ਬਾਈ, ਠੀਕ ਆ। ਆ ਇਦਾਂ ਤੇ ਆਹ ਕਬੂਤਰ ਆ ਬਾਈ। ਬਸ ਆਹ ਚੀਜ਼ਾਂ ਦਾ ਬਾਈ ਧਿਆਨ ਰੱਖਣਾ ਪੈਂਦਾ, ਇਹਨਾਂ ਦੇ ਵਿੱਚ ਰਹਿ ਕੇ ਗੇਮ ਆਉਂਦੀ, ਠੀਕ ਆ। ਜੇ ਆਪਾਂ ਕਹੀਏ ਨਾ ਕਿਸੇ ਤੋਂ ਪੁੱਛ ਕੇ ਜਾਂ ਸਿੱਖ ਕੇ, ਬਾਈ ਉਨੀ ਪੱਲੇ ਨਹੀਂ ਪੈਂਦੀ ਜਿੰਨ ਚਿਰ ਆਪਾਂ ਪ੍ਰੈਕਟੀਕਲ ਨਹੀਂ ਕਰ। ਬੇਸਿਕ ਵੀ ਜ਼ਰੂਰੀ ਆ, ਸਿੱਖਣਾ ਵੀ ਜ਼ਰੂਰੀ ਆ ਕਿਸੇ ਤੋਂ, ਪਰ ਜਿੰਨੀ ਚਿਰ ਬਾਈ ਪ੍ਰੈਕਟੀਕਲ ਨਹੀਂ ਹੱਥੀਂ ਕਰਦੇ, ਉਨੀ ਚਿਰ ਗੇਮ ਨਹੀਂ ਆਉਣੀ, ਠੀਕ ਆ। ਤੇ ਆਹੀ ਬਾਈ ਵੀਡੀਓ ਸੀ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਸਾਰੇ ਭਰਾ ਆਪਣੇ ਆਪਣੇ ਧਿਆਨ ਰੱਖਿਆ ਕਰੋ, ਠੀਕ ਹੈ। ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰ ਬਣਾਈ ਰੱਖੇ।